ਬਾਹਰਲਿਆਂ ਨੇ ਤੇ ਜੋ ਧਾਰਨਾ ਬਣਾਉਣੀ ਹੈ ਬਣਾਈ ਹੋਈ ਹੈ, ਆਪਸੀ ਜਿਹੜੀ ਲੜਾਈ ਜਾਂ ਲੱਤਾਂ ਖਿੱਚਣ ਵਾਲਾ ਕੰਮ ਉਹ ਵੀ ਚੱਲ ਰਿਹਾ ਨਾ ਇਸ ਵੇਲੇ।
ਅੱਜ ਜੋ ਮਾਹੌਲ ਬਣਿਆ ਹੋਇਆ, ਜਿਹੋ ਜਿਹਾ ਟ੍ਰੈਂਡ ਚੱਲ ਰਿਹਾ ਵਾ, ਐਂਟੀ ਮਾਈਨੋਰਿਟੀਜ਼, ਐਂਟੀ ਸਿੱਖ, ਜਿਹੜੀ ਕੋਈ ਹੱਕ ਦੀ ਗੱਲ ਕਰਦਾ ਉਹਨੂੰ ਖਾਲਿਸਤਾਨੀ ਕਹਿ ਦਿੱਤਾ ਜਾਂਦਾ।
ਜੀ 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 ਜੀ। ਵਿਚਾਰ ਹੈ ਕਿ ਅਸੀਂ ਇਨਸਾਫ ਕਰ ਪਾਵਾਂਗੇ, ਕਿਉਂਕਿ ਪੰਜਾਬੀ ਫਿਲਮ ਜਗਤ ਤੋਂ ਨਾ ਕਈ ਵਾਰੀ ਉਮੀਦ ਵੱਧ ਜਾਂਦੀ ਹੈ ਕਿ ਜਿਹੇ ਜਿਹੇ ਬੰਦੇ ਆਮ ਜ਼ਿੰਦਗੀ 'ਚ ਹੈ, ਫਿਲਮਾਂ ਵੀ ਉਸੇ ਤਰ੍ਹਾਂ ਦੀਆਂ ਬਣਾਉਣ।
ਮੈਨੂੰ ਇਸ ਚੈਲੰਜ ਦਾ ਅਹਿਸਾਸ ਹੈ ਸੰਦੀਪ, ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਅਸੀਂ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ। ਜਿਹੜਾ ਵੀ ਸਾਡੀ ਫਿਲਮ ਨੂੰ ਦੇਖੂਗਾ, ਸਾਨੂੰ ਉਹ ਉਲਾਂਭਾ ਨਹੀਂ ਦੇਊਗਾ। ਸਿੱਖੀ ਪ੍ਰਤੀ ਸਾਡੇ ਮਨ ਦੇ ਵਿੱਚ ਸ਼ਰਧਾ ਤਾਂ ਬਹੁਤ ਹੈ, ਲੇਕਿਨ ਇੱਕ ਸਿੱਖੀ ਸਿਧਾਂਤ ਦੀ ਵੀ ਸਾਨੂੰ ਸਮਝ ਹੋਵੇ। ਬਿਨਾਂ ਲੋੜ ਤੋਂ ਲੜਨਾ ਮੂਰਖਤਾ ਹੈ, ਪਰ ਲੋੜ ਹੋਵੇ ਫਿਰ ਵੀ ਨਾ ਲੜੇ ਬੰਦਾ, ਇਹ ਕਾਇਰਤਾ ਹੈ। ਹਮੇਸ਼ਾ ਸਿੱਖਾਂ ਨੂੰ ਲੜਾਈ ਦੇ ਰਾਹ ਨਹੀਂ ਪੈਣਾ ਚਾਹੀਦਾ, ਪਰ ਜੇ ਲੋੜ ਹੋਵੇ ਤਾਂ ਫਿਰ ਪਿੱਛੇ ਵੀ ਨਹੀਂ ਹਟਣਾ ਚਾਹੀਦਾ।
ਜੀ। ਸਿੱਖੀ ਨੂੰ ਲੈ ਕੇ ਜਾਂ ਸਿੱਖਾਂ ਨੂੰ ਲੈ ਕੇ ਆਮ ਤੌਰ ਦੇ ਉੱਤੇ ਬਾਹਰਲਿਆਂ ਨੇ ਤੇ ਜੋ ਧਾਰਨਾ ਬਣਾਉਣੀ ਹੈ ਬਣਾਈ ਹੋਈ ਹੈ, ਅੰਦਰ ਵੀ ਬੜੀ ਖਿੱਚੋਤਾਣ ਹੈ।
ਸਿੱਖਾਂ ਨੂੰ ਇਸ ਵੇਲੇ ਇੱਕ ਚੀਜ਼ ਸਮਝ ਲੈਣਾ ਚਾਹੀਦਾ ਕਿ ਅਸੀਂ ਸਾਡੇ ਗੁਰੂ ਛੇਵੇਂ ਗੁਰੂ ਸਾਹਿਬ ਨੇ ਸਾਨੂੰ ਮੀਰੀ ਪੀਰੀ ਦਾ ਸੰਕਲਪ ਦਿੱਤਾ ਹੈ ਕਿ ਨਾ ਗੁਰੂ ਹਰਗੋਬਿੰਦ ਜੀ ਨੇ, ਤਾਂ ਉਹ ਇਹੀ ਹੈ ਕਿ ਅਸੀਂ ਸੰਤ ਵੀ ਹਾਂ, ਅਸੀਂ ਸਿਪਾਹੀ ਵੀ ਹਾਂ।
ਜੀ ਜੀ ਹੂੰ ਜੀ
ਜੇ ਅਸੀਂ ਇਕੱਲੇ ਸੰਤ ਹੋਵਾਂਗੇ ਤਾਂ ਸਾਡੇ ਉੱਪਰ ਜ਼ੁਲਮ ਹੋਊਗਾ, ਜੇ ਅਸੀਂ ਇਕੱਲੇ ਸਿਪਾਹੀ ਹੋਵਾਂਗੇ ਤਾਂ ਅਸੀਂ ਜ਼ੁਲਮ ਕਰਾਂਗੇ। ਬਹੁਤੇ ਕਰਕੇ ਸਾਡੀ ਲੀਡਰਸ਼ਿਪ ਫੇਲ ਹੈ, ਕੋਈ ਸਿੱਖ ਨਹੀਂ ਫੇਲ, ਸਿੱਖਾਂ ਦੀ ਲੀਡਰਸ਼ਿਪ ਫੇਲ ਹੈ ਹਰ ਪੱਧਰ ਤੇ।
ਬਿਲਕੁਲ। ਹੂੰ
gurmukh ਤਾਂ ਉਹ ਉਹ ਵੀ ਇੱਕ ਆਮ ਸਿੱਖ ਹੈ, ਉਹਦੀ ਬੱਸ ਅੱਡੇ ਦੇ ਉੱਪਰ ਛੋਟੀ ਜਿਹੀ ਪਿੰਡ ਦੇ ਉੱਪਰ ਛੋਟੀ ਜਿਹੀ ਵਰਕਸ਼ਾਪ ਹੈ ਜਿੱਥੇ ਉਹ ਮੋਟਰਾਂ ਠੀਕ ਕਰਦਾ।
ਜੀ ਜੀ ਜੀ
ਤਾਂ ਉਹ ਉਸ ਨੂੰ ਸਿੱਖੀ ਦਾ ਕੁਝ ਨਹੀਂ ਪਤਾ। ਸਵੇਰੇ ਸ਼ਾਮ ਗੁਰਦੁਆਰੇ ਚਲੇ ਜਾਣਾ, ਲੋਕਾਂ ਨਾਲ ਸੋਸ਼ਲ ਮੀਡੀਆ ਤੇ ਲੜ ਲੈਣਾ, ਤੇ ਵੱਧ ਤੋਂ ਵੱਧ ਦੁਕਾਨ ਦੇ ਉੱਪਰ ਸਲੋਗਨ ਲਿਖ ਲੈਣੇ, ਸਕੂਟਰ ਪਿੱਛੇ ਸਿੰਘ ਸੂਰਮੇ ਲਿਖਾ ਲਿਆ।
ਜੀ
ਉਹਦੇ ਲਈ ਸਿੱਖੀ ਇਹੀ ਹੈ। ਲੇਕਿਨ ਜਿੱਦਣ ਉਸ ਦਾ ਅਸਲੀ ਸਿੱਖੀ ਨਾਲ ਵਾਹ ਪੈਂਦਾ, ਫਿਰ ਉਹਦੀ ਜ਼ਿੰਦਗੀ ਬਦਲ ਜਾਂਦੀ ਹੈ।
ਹੂੰ ਜੇ ਤੁਸੀਂ ਰੀਲ ਪਾ ਦਿੱਤੀ ਤੇ ਤੁਹਾਡਾ ਧਿਆਨ ਰੀਲ 'ਚ ਰਹਿੰਦਾ।
ਹੂੰ
ਰੀਲਾਂ ਵਾਲੀ ਜ਼ਿੰਦਗੀ ਹੈ ਨਾ ਜਿਹੜੀ, ਉਹਨੇ ਰੀਅਲ ਜ਼ਿੰਦਗੀ ਨੂੰ ਬੜਾ ਉਲਝਾਇਆ ਪਿਆ।
ਮੈਂ ਰੀਅਲ ਲਾਈਫ ਦੇ ਵਿੱਚ ਨਹੀਂ ਆ ਬਾਹਲਾ ਬਲੀਵ ਕਰਦਾ। ਮੈਂ ਸਿਰਫ ਜਦੋਂ ਕੰਮ ਤੇ ਆ ਤੇ ਕੰਮ ਤੇ ਸ਼ੂਟ ਕੀਤਾ ਤੇ ਸ਼ੂਟ ਤੋਂ ਬਾਅਦ ਜਦੋਂ ਬਾਕੀ ਮੈਂ ਟਾਈਮ ਤੇ ਮੈਂ ਸੋਸ਼ਲ ਮੀਡੀਆ ਤੇ ਟਾਈਮ ਨਹੀਂ ਖਰਾਬ ਕਰਦਾ, ਐਵੇਂ ਰੀਲਾਂ ਬਣਾਈ ਜਾਓ, ਪਾਈ ਜਾਓ, ਕਰੀ ਜਾਓ, ਮੇਰਾ ਉਹ ਬਿਲਕੁਲ ਵੀ ਹੈ ਹੀ ਨਹੀਂ ਉੱਧਰ ਨੂੰ।
ਹੂੰ ਹੂੰ
ਮੈਂ
ਪਰ gurmukh ਕਹਿੰਦੇ ਬਣ ਜਾਣਾ ਸੌਖਾ ਨਹੀਂ ਹੁੰਦਾ।
ਦੇਖੋ, ਬੰਦਾ ਉਦੋਂ ਹੀ ਪਰਖਿਆ ਜਾਂਦਾ ਵਾ ਜਦੋਂ ਬੰਦੇ ਤੇ ਮੁਸੀਬਤ ਪੈਂਦੀ ਹੈ।
ਜੀ।
ਗੁੱਡ ਟਾਈਮ 'ਚ ਆਪਾਂ ਸਾਰੇ ਬੜੇ ਚੰਗੇ ਹੁੰਦੇ ਆ, ਚਾਹੇ ਤੁਸੀਂ gurmukh ਹੋਵੋ, ਚਾਹੇ ਤੁਸੀਂ ਕਿਸੇ ਵੀ ਰਿਲੀਜਨ ਨਾਲ ਬਲੀਵ ਕਰਦੇ ਹੋ, ਸਟਰਗਲ ਵੀ ਉਹਦੀ ਜ਼ਿੰਦਗੀ 'ਚ ਚੱਲ ਰਹੀ ਆ, ਪੈਸਿਆਂ ਪੱਖੋਂ ਤੰਗੀ ਹੈ, ਪਰ ਜਦੋਂ ਉਹਦੀ ਜ਼ਿੰਦਗੀ 'ਚ ਇੱਕ ਚੈਲੰਜ ਆਉਂਦਾ, ਇੱਕ ਰੀਅਲ ਲਾਈਫ ਚੈਲੰਜ ਆਉਂਦਾ, ਇੱਕ ਘਟਨਾ ਉਹਦੇ ਸਾਹਮਣੇ ਵਾਪਰਦੀ ਆ ਤੇ ਉਹ ਘਟਨਾ ਉਹਨੂੰ ਝੰਜੋੜ ਦਿੰਦੀ ਆ।
ਹੂੰ ਜੀ ਜੀ ਹੂੰ
ਮੈਂ ਇੱਕ ਸਿੱਖ ਪਰਿਵਾਰ ਨੂੰ ਬਿਲੋਂਗ ਕਰਦਾ ਔਰ ਮੇਰਾ ਬਚਪਨ ਗੁਰਦੁਆਰਿਆਂ 'ਚ ਬੀਤਿਆ। ਮੈਂ ਓਪਨਲੀ ਕਹਿ ਦਿੰਦਾ, ਪੜ੍ਹੇ ਲਿਖੇ ਲੋਕ ਆਮ ਤੌਰ ਤੇ ਡਰ ਜਾਂਦੇ ਆ ਨਾ ਆਪਣੇ ਆਪ ਨੂੰ ਸਿੱਖ ਕਹਿਣ ਨੂੰ, ਨਹੀਂ, ਮੈਨੂੰ ਕੋਈ ਝਿਜਕ ਨਹੀਂ, ਮੇਰਾ ਸਿੱਖੀ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਹੈ।
ਜੀ ਹੂੰ ਹੂੰ
ਉਹੀ ਲੋਕੀ ਫੇਸਬੁੱਕ ਤੇ ਰੌਲਾ ਪਾਈ ਜਾਂਦੇ ਕਾਮਰੇਡ ਕਾਮਰੇਡ।
ਹਾਂ
ਹਕੀਕਤ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਮੈਂ ਬਹੁਤ ਜ਼ਿਆਦਾ ਦਿਲੋਂ ਸਿੱਖੀ ਨਾਲ ਜੁੜਿਆ ਹੋਇਆ।
ਹੂੰ
ਮੇਰਾ ਮੇਰਾ ਇੰਨਾ ਕੁ ਨਿਸ਼ਠਾ ਹੈ ਆਪਣੇ ਗੁਰੂ ਸਾਹਿਬਾਨ ਉਹਨਾਂ ਨੇ ਬਣਾਤਾ।
ਕਿ ਇੱਕ ਕਾਮਰੇਡ ਸਿੱਖ ਨਹੀਂ ਹੋ ਸਕਦਾ?
ਮੈਨੂੰ ਲੱਗਦਾ ਸਾਰੇ ਸਿੱਖ ਹੀ ਕਾਮਰੇਡ ਹੁੰਦੇ ਆ।
ਹੂੰ
ਤਰਕ ਸ਼ੁਰੂਆਤ ਹੀ ਸਿੱਖੀ ਤੋਂ ਹੁੰਦੀ ਹੈ। ਤੁਸੀਂ ਦੇਖ ਲਓ ਬਾਬਾ ਨਾਨਕ ਕੀ ਨੇ, ਉਹ ਉਸ ਵੇਲੇ ਦੀ ਜਿਹੜੀ ਧਾਰਮਿਕ ਜੜਤਾ ਸੀ ਉਹਨੂੰ ਰੱਦ ਕਰ ਦਿੰਦੇ ਨੇ।
ਹੂੰ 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 ਜੀ।
ਇਹ ਕਾਮਰੇਡੀ ਦਾ ਪਹਿਲਾ ਲੱਛਣ ਹੈ।
ਪੰਜਾਬੀ ਫਿਲਮ ਜਗਤ ਵਿੱਚ ਅਨੇਕਾਂ ਅਜਿਹੇ ਸਬਜੈਕਟ ਦੇ ਉੱਤੇ, ਵਿਸ਼ਿਆਂ ਦੇ ਉੱਤੇ ਫਿਲਮਾਂ ਬਣਦੀਆਂ ਨੇ, ਪਰ ਇੱਕ ਪੰਜਾਬੀ ਦੀ ਐਸੀ ਫਿਲਮ ਜਿਹੜੀ cable one O T T platform ਤੇ ਆਉਣੀ ਹੈ ਚੌਵੀ ਜਨਵਰੀ ਵੀਹ ਸੌ ਪੱਚੀ ਨੂੰ, ਪਰ ਉਸ ਦੇ ਵਿੱਚ ਕਮਾਲ ਦੀ ਗੱਲ ਇਹ ਹੈ ਕਿ ਜਿਨ੍ਹਾਂ ਨੇ ਉਹ ਫਿਲਮ ਲਿਖੀ ਹੈ ਤੇ ਡਾਇਰੈਕਟ ਕੀਤੀ ਹੈ, ਨਿਰਦੇਸ਼ਨ ਕੀਤਾ, ਉਹਨਾਂ ਦਾ ਨਾਮ ਲੇਖਕ ਵਜੋਂ ਵੀ ਤੁਸੀਂ ਆਮ ਸੁਣਿਆ, ਉਹ ਨੇ Pali Bhupinder Singh. ਉਹਨਾਂ ਦੀ ਜ਼ਿੰਮੇਵਾਰੀ ਜਦੋਂ ਉਹਨਾਂ ਤੋਂ ਕੋਈ ਕੰਮ ਦੀ ਉਮੀਦ ਕਰਦਾ, ਸੰਜੀਦਗੀ ਰੱਖਦਾ, ਤੇ ਉਹਨਾਂ ਦੀ ਫਿਲਮ ਦਾ ਜਿਹੜਾ ਟਾਈਟਲ ਬੜਾ ਖੂਬਸੂਰਤ ਪਿਆਰਾ gurmukh, ਤਾਂ ਉਹ gurmukh ਕਿਰਦਾਰ ਦਾ ਕੰਮ ਹੈ ਜਾਂ ਇੱਕ ਪੂਰੀ ਦੀ ਪੂਰੀ ਕਹਾਣੀ gurmukh ਦੇ ਆਲੇ ਦੁਆਲੇ ਘੁੰਮਦੀ ਹੈ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਇਸ ਵਕਤ Pali Bhupinder Singh ਜੀ ਔਰ kuljinder sidhu ਜੀ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ।
Thank you.
ਜੀ ਆ ਸਭ ਤੋਂ ਪਹਿਲਾਂ ਮੇਰਾ ਸਵਾਲ ਤੁਹਾਨੂੰ ਹੈ ਪਾਲੀ ਜੀ ਕਿ ਤੁਸੀਂ ਜਦੋਂ ਵੀ ਕਿਸੇ ਪੰਜਾਬ ਦੇ ਮੁੱਦੇ ਤੇ ਬੋਲਦੇ ਹੋ ਤਾਂ ਤੁਹਾਡੇ ਤੋਂ ਉਮੀਦਾਂ ਵੱਧ ਜਾਂਦੀਆਂ ਕਿ ਘੱਟੋ ਘੱਟ ਸਿਰਾਂ ਵਾਲੇ ਬੰਦੇ ਹੈਗੇ ਆ ਪੰਜਾਬ 'ਚ, ਤੇ ਹੁਣ ਜਦੋਂ gurmukh ਫਿਲਮ ਲੈ ਕੇ ਆ ਰਹੇ ਹੋ ਤਾਂ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਇਹ ਵੀ ਸੋਚ ਵਿਚਾਰ ਹੈ ਕਿ ਅਸੀਂ ਇਨਸਾਫ ਕਰ ਪਾਵਾਂਗੇ, ਕਿਉਂਕਿ ਪੰਜਾਬੀ ਫਿਲਮ ਜਗਤ ਤੋਂ ਨਾ ਕਈ ਵਾਰੀ ਉਮੀਦ ਵੱਧ ਜਾਂਦੀ ਹੈ ਕਿ ਜਿਹੇ ਜਿਹੇ ਬੰਦੇ ਆਮ ਜ਼ਿੰਦਗੀ 'ਚ ਹੈ, ਫਿਲਮਾਂ ਵੀ ਉਸੇ ਤਰ੍ਹਾਂ ਦੀਆਂ ਬਣਾਉਣ।
ਮੈਨੂੰ ਇਸ ਚੈਲੰਜ ਦਾ ਅਹਿਸਾਸ ਹੈ ਸੰਦੀਪ, ਮੈਨੂੰ ਪਤਾ ਹੈ ਕਿ ਇਸ ਫਿਲਮ ਦੇ ਨਾਲ ਮੇਰਾ ਨਾਮ ਜੁੜਿਆ ਔਰ ਕੁਲਵਿੰਦਰ ਦਾ ਕੁਲਜਿੰਦਰ ਦਾ ਪ੍ਰੋਫਾਈਲ ਵੀ ਜਿਹੜਾ ਹੈ ਉਹ ਇਹੋ ਜਿਹੀਆਂ ਸਿੱਖ ਵਿਸ਼ਿਆਂ ਦੇ ਨਾਲ ਜੁੜੀਆਂ ਫਿਲਮਾਂ ਕਰਨ ਦਾ, ਤੇ ਅਸੀਂ ਕਾਫੀ ਦਾਅਵੇ ਨਾਲ ਆਏ ਹਾਂ, ਤਾਂ ਮੈਨੂੰ ਪਤਾ ਲੋਕਾਂ ਦੀਆਂ ਉਮੀਦਾਂ ਬਹੁਤ ਸਾਡੇ ਤੋਂ ਜ਼ਿਆਦਾ ਹੋਣਗੀਆਂ, ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਅਸੀਂ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ।
ਜੀ ਜੀ ਬਿਲਕੁਲ ਜੀ
ਜਿਹੜਾ ਵੀ ਸਾਡੀ ਫਿਲਮ ਨੂੰ ਦੇਖੂਗਾ ਸਾਨੂੰ ਉਹ ਉਲਾਂਭਾ ਨਹੀਂ ਦੇਊਗਾ।
ਜੀ।
ਔਰ ਕਿਤੇ ਨਾ ਕਿਤੇ ਇਹ ਫਿਲਮ ਪੰਜਾਬ ਦੀ ਫਿਲਮ ਹੈ ਔਰ ਖਾਸ ਤੌਰ ਤੇ ਸਿੱਖ ਨੌਜਵਾਨਾਂ ਦੀ ਫਿਲਮ ਹੈ।
ਜੀ।
ਸਾਡਾ ਕਿਤੇ ਟਾਰਗੇਟ ਸੀ ਕਿ ਸਿੱਖੀ ਪ੍ਰਤੀ ਸਾਡੇ ਮਨ ਦੇ ਵਿੱਚ ਸ਼ਰਧਾ ਤਾਂ ਬਹੁਤ ਹੈ, ਲੇਕਿਨ ਇੱਕ ਸਿੱਖੀ ਸਿਧਾਂਤ ਦੀ ਵੀ ਸਾਨੂੰ ਸਮਝ ਹੋਵੇ, ਤਾਂ ਅਸੀਂ ਉਹ ਸਿਧਾਂਤ ਇਸ ਫਿਲਮ ਦੇ ਵਿੱਚ, ਇਸ ਜਿਹੜਾ ਸਾਡਾ ਮੇਨ ਕਰੈਕਟਰ ਹੈ ਕੁਲਜਿੰਦਰ, ਜਿਨ੍ਹਾਂ ਦਾ ਨਿਭਾ ਰਹੇ ਨੇ, ਜਿਸ ਨੂੰ gurmukh ਜਿਸ ਦਾ ਨਾਮ ਹੈ, ਅਸੀਂ ਉਹਦਾ ਬੇਸ ਬਣਾ ਕੇ ਚੱਲੇ ਹਾਂ।
ਹੂੰ ਜੀ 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 ਜੀ।
ਫਿਲਮ ਦੇ ਵਿੱਚ ਇੱਕ ਡਾਇਲੌਗ ਹੈ, ਮਲਕੀਤ ਰੌਣੀ ਜੀ ਬੋਲਦੇ ਨੇ, ਉਹ ਇੱਕ ਬਹੁਤ ਵਧੀਆ ਉਹਨਾਂ ਨੇ ਮਲਕੀਤ ਰੌਣੀ ਨੇ ਇੱਕ ਸੰਤ ਦਾ ਕਿਰਦਾਰ ਅਦਾ ਕੀਤਾ।
ਜੀ ਜੀ।
ਤਾਂ ਫਿਲਮ ਦੇ ਵਿੱਚ ਇੱਕ ਕਿਰਦਾਰ ਹੈ ਕਿ ਉਹ ਡਾਇਲੌਗ ਬੋਲਦਾ ਉਹ ਕਿ ਬਿਨਾਂ ਲੋੜ ਤੋਂ ਲੜਨਾ ਮੂਰਖਤਾ ਹੈ, ਪਰ ਲੋੜ ਹੋਵੇ ਫਿਰ ਵੀ ਨਾ ਲੜੇ ਬੰਦਾ, ਇਹ ਕਾਇਰਤਾ ਹੈ।
ਹੂੰ
ਠੀਕ ਹੈ, ਤਾਂ ਇਹ ਸਾਡੀ ਫਿਲਮ ਦੀ ਥੀਮ ਹੈ ਕਿ ਹਮੇਸ਼ਾ ਸਿੱਖਾਂ ਨੂੰ ਲੜਾਈ ਦੇ ਰਾਹ ਨਹੀਂ ਪੈਣਾ ਚਾਹੀਦਾ, ਪਰ ਜੇ ਲੋੜ ਹੋਵੇ ਤਾਂ ਫਿਰ ਪਿੱਛੇ ਵੀ ਨਹੀਂ ਹਟਣਾ ਚਾਹੀਦਾ।
ਜੀ ਜੀ
ਤਾਂ ਇਹ ਸਾਰੀ ਫਿਲਮ ਦਾ ਅਸੀਂ ਇਸ ਨੂੰ ਬੇਸ ਬਣਾ ਕੇ ਇਹ ਸਾਰੀ ਫਿਲਮ ਡਿਜ਼ਾਈਨ ਕੀਤੀ ਹੈ ਔਰ ਇਹ ਇੱਕ ਵਧੀਆ ਕਮਰਸ਼ੀਅਲ ਫਿਲਮ ਹੈ।
ਹੂੰ ਹੂੰ
ਮੇਕਿੰਗ ਵਾਈਜ਼ ਅਸੀਂ ਬਹੁਤ ਮਿਹਨਤ ਕੀਤੀ ਹੈ।
ਜੀ।
ਜਿਨ੍ਹਾਂ ਲੋਕਾਂ ਨੂੰ ਸਾਡੇ ਤੋਂ ਉਮੀਦਾਂ ਹੋਣਗੀਆਂ, ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਉਹਨਾਂ ਦੀਆਂ ਉਮੀਦਾਂ ਟੁੱਟਣਗੀਆਂ ਨਹੀਂ।
ਜਿਵੇਂ ਫਿਲਮ ਦੀ ਥੋੜ੍ਹੀ ਜਿਹੀ ਤੰਦ ਤੁਸੀਂ ਛੇੜੀ ਹੈ ਕਿ ਇਹਦੇ ਵਿੱਚ ਅਸੀਂ ਕਹਿਣਾ ਕੀ ਚਾਹੁੰਦੇ ਹਾਂ ਜਾਂ ਕਹਾਣੀ ਕੀ ਹੈ, ਜਿਹੜੇ ਦੌਰ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ ਜਾਂ ਜਦੋਂ ਫਿਲਮ ਆਉਣੀ ਆ ਲੋਕਾਂ ਦੇ ਸਾਹਮਣੇ, ਉਸ ਵੇਲੇ ਤੇ ਇੱਕ ਝੋਲਾ ਵੀ ਬਹੁਤ ਆ, ਕਿਤੇ ਨਾ ਕਿਤੇ ਕਲੀਅਰ ਵੀ ਕਰੂਗੀ ਗੱਲਾਂ ਬਾਤਾਂ, ਕਿਉਂਕਿ ਸਿੱਖੀ ਨੂੰ ਲੈ ਕੇ ਜਾਂ ਸਿੱਖਾਂ ਨੂੰ ਲੈ ਕੇ ਆਮ ਤੌਰ ਦੇ ਉੱਤੇ ਬਾਹਰਲਿਆਂ ਨੇ ਤੇ ਜੋ ਧਾਰਨਾ ਬਣਾਉਣੀ ਆ ਬਣਾਈ ਹੋਈ ਹੈ, ਅੰਦਰ ਵੀ ਬੜੀ ਖਿੱਚੋਤਾਣ ਹੈ, ਆਪਸੀ ਜਿਹੜੀ ਲੜਾਈ ਜਾਂ ਲੱਤਾਂ ਖਿੱਚਣ ਵਾਲਾ ਕੰਮ ਉਹ ਵੀ ਚੱਲ ਰਿਹਾ ਨਾ ਇਸ ਵੇਲੇ, ਤਾਂ ਉਹ ਫਿਲਮ ਰਿਲੇਟ ਕਰ ਪਾਊਗੀ ਅੱਜ ਦੇ ਜਿਹੜਾ ਮਾਹੌਲ ਚੱਲ ਰਿਹਾ ਉਸ ਨੂੰ?
ਹਾਂ ਬਿਲਕੁਲ, ਦੇਖੋ ਮੈਂ ਫੇਰ ਕਹਿੰਦਾ ਕਿ ਸਿੱਖਾਂ ਨੂੰ ਇਸ ਵੇਲੇ ਇੱਕ ਚੀਜ਼ ਸਮਝ ਲੈਣਾ ਚਾਹੀਦਾ ਕਿ ਅਸੀਂ ਸਾਡੇ ਗੁਰੂ ਛੇਵੇਂ ਗੁਰੂ ਸਾਹਿਬ ਨੇ ਸਾਨੂੰ ਮੀਰੀ ਪੀਰੀ ਦਾ ਸੰਕਲਪ ਦਿੱਤਾ ਹੈ ਕਿ ਨਾ, ਗੁਰੂ ਹਰਗੋਬਿੰਦ ਜੀ ਨੇ, ਤਾਂ ਉਹ ਇਹੀ ਹੈ ਕਿ ਅਸੀਂ ਸੰਤ ਵੀ ਹਾਂ, ਅਸੀਂ ਸਿਪਾਹੀ ਵੀ ਹਾਂ।
ਜੀ ਜੀ ਹੂੰ ਜੀ।
ਜੇ ਅਸੀਂ ਇਕੱਲੇ ਸੰਤ ਹੋਵਾਂਗੇ ਤਾਂ ਸਾਡੇ ਉੱਪਰ ਜ਼ੁਲਮ ਹੋਊਗਾ, ਜੇ ਅਸੀਂ ਇਕੱਲੇ ਸਿਪਾਹੀ ਹੋਵਾਂਗੇ ਤਾਂ ਅਸੀਂ ਜ਼ੁਲਮ ਕਰਾਂਗੇ।
ਜੀ।
ਤਾਂ ਅਸੀਂ ਇਸ ਫਿਲਮ ਕਿਤੇ ਨਾ ਕਿਤੇ ਉਸ ਕਨਸੈਪਟ ਨੂੰ ਇਸ ਫਿਲਮ ਦੇ ਵਿੱਚ ਪ੍ਰਚਾਰਨ ਦੀ ਕੋਸ਼ਿਸ਼ ਕੀਤੀ ਹੈ ਕਿ ਬਿਨਾਂ ਗੱਲ ਤੋਂ ਲੜਾਈ ਕਰਨ ਦੀ ਲੋੜ ਨਹੀਂ, ਲੇਕਿਨ ਜੇ ਲੜਾਈ ਕਰਨ ਦਾ ਮੌਕਾ ਮਿਲਦਾ ਫਿਰ ਪਿੱਛੇ ਹਟਣ ਦੀ ਵੀ ਲੋੜ ਨਹੀਂ।
ਹੂੰ ਜੀ ਜੀ।
ਤਾਂ ਅੱਜ ਦੇ ਮਾਹੌਲ ਦੇ ਵਿੱਚ ਸਾਨੂੰ ਲੱਗਦਾ ਕਿ ਇਹ ਮੈਸੇਜ ਸਿੱਖਾਂ ਦੇ ਲਈ ਬਹੁਤ ਇੰਪੋਰਟੈਂਟ ਹੈ, ਔਰ ਖਾਸ ਤੌਰ ਤੇ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਸਿੱਖ ਖੰਡਾਊ ਦੀ ਅਵਸਥਾ ਵਿੱਚ ਹੈ, ਉਹਨਾਂ ਨੂੰ ਬਹੁਤੇ ਕਰਕੇ ਸਾਡੀ ਲੀਡਰਸ਼ਿਪ ਫੇਲ ਹੈ, ਕੋਈ ਸਿੱਖ ਨਹੀਂ ਫੇਲ, ਸਿੱਖਾਂ ਦੀ ਲੀਡਰਸ਼ਿਪ ਫੇਲ ਹੈ ਹਰ ਪੱਧਰ ਤੇ।
ਜੀ। ਜੀ ਬਿਲਕੁਲ। ਹੂੰ ਹੂੰ
ਤਾਂ ਉਸ ਵੇਲੇ ਸਿੱਖ ਵੀ ਜਾਣਨਾ ਚਾਹੁੰਦਾ ਕਿ ਹੁਣ ਅਸੀਂ ਕਰੀਏ ਕੀ।
ਹੂੰ
ਤਾਂ ਮੇਰਾ ਮੰਨਣਾ ਇਹ ਹੈ ਕਿ ਸਾਨੂੰ ਗੁਰੂ ਸਾਹਿਬਾਨ ਨੇ ਜੋ ਸਿਖਾਇਆ, ਇੱਕ ਵਾਰੀ ਸਾਨੂੰ ਉਹ ਦੁਬਾਰਾ ਉੱਥੇ ਮੁੜਨਾ ਚਾਹੀਦਾ।
ਜੀ।
ਸਾਡਾ ਫਿਲਮ ਦਾ ਜੋ ਹੀਰੋ ਹੈ gurmukh, ਤਾਂ ਉਹ ਉਹ ਵੀ ਇੱਕ ਆਮ ਸਿੱਖ ਹੈ।
ਜੀ
ਉਹਦੀ ਬੱਸ ਅੱਡੇ ਦੇ ਉੱਪਰ ਛੋਟੀ ਜਿਹੀ ਪਿੰਡ ਦੇ ਉੱਪਰ ਛੋਟੀ ਜਿਹੀ ਵਰਕਸ਼ਾਪ ਹੈ ਜਿੱਥੇ ਉਹ ਮੋਟਰਾਂ ਠੀਕ ਕਰਦਾ।
ਜੀ ਜੀ।
ਤਾਂ ਉਹ ਉਸ ਨੂੰ ਸਿੱਖੀ ਦਾ ਕੁਝ ਨਹੀਂ ਪਤਾ, ਸਵੇਰੇ ਸ਼ਾਮ ਗੁਰਦੁਆਰੇ ਚਲੇ ਜਾਣਾ, ਲੋਕਾਂ ਨਾਲ ਸੋਸ਼ਲ ਮੀਡੀਆ ਤੇ ਲੜ ਲੈਣਾ ਤੇ ਵੱਧ ਤੋਂ ਵੱਧ ਦੁਕਾਨ ਦੇ ਉੱਪਰ ਸਲੋਗਨ ਲਿਖ ਲੈਣੇ, ਸਕੂਟਰ ਪਿੱਛੇ ਸਿੰਘ ਸੂਰਮੇ ਲਿਖਾ ਲਿਆ।
ਹੂੰ ਜੀ।
ਉਹਦੇ ਲਈ ਸਿੱਖੀ ਇਹੀ ਹੈ। ਲੇਕਿਨ ਜਿੱਦਣ ਉਸ ਦਾ ਅਸਲੀ ਸਿੱਖੀ ਨਾਲ ਵਾਹ ਪੈਂਦਾ, ਫਿਰ ਉਹਦੀ ਜ਼ਿੰਦਗੀ ਬਦਲ ਜਾਂਦੀ ਹੈ, ਫਿਰ ਉਹ ਹੀਰੋ ਬਣਦਾ ਇੱਕ ਆਮ ਆਦਮੀ ਤੋਂ।
ਹੂੰ ਜੀ
ਸੋ ਇਹ ਸਾਡੀ ਫਿਲਮ ਦੀ ਕਹਾਣੀ।
ਜੀ। ਤਾਂ ਕੁਲਜਿੰਦਰ ਬਾਈ ਜੀ, ਤੁਸੀਂ ਜਿਵੇਂ ਇਹਨਾਂ ਨੇ ਪਹਿਲਾਂ ਹੀ ਜ਼ਿਕਰ ਕੀਤਾ ਕਿ ਤੁਹਾਡਾ ਆਪ ਸਿਨੇਮੇ ਦੇ ਨਾਲ ਭਾਵੇਂ ਤੁਸੀਂ ਵੱਖੋ ਵੱਖਰੀਆਂ ਫਿਲਮਾਂ ਬਹੁਤ ਕੀਤੀਆਂ, ਪਰ ਇੱਕ ਪ੍ਰੋ ਸਿੱਖੀ ਕਹਿ ਲਓ ਜਾਂ ਪ੍ਰੋ ਇਨਸਾਨੀਅਤ, ਇਹ ਕਿਰਦਾਰ ਤੁਹਾਡੇ ਨੇੜੇ ਤੇੜੇ ਘੁੰਮਦੇ ਰਹਿੰਦੇ ਆ। ਇਸ ਫਿਲਮ ਨਾਲ ਜੁੜਨਾ ਕਿਵੇਂ ਹੋ ਗਿਆ?
ਹਾਂਜੀ, ਬਿਲਕੁਲ ਇਹੀ ਰੀਜ਼ਨ ਸੀਗਾ।
ਕਿ ਤੁਹਾਨੂੰ ਸੋਚ ਕੇ ਲਿਖਤਾ ਕਿ ਕਿਰਦਾਰ ਇਹੋ ਜਿਹਾ ਚਾਹੀਦਾ?
ਇਹ ਇਹਦਾ ਪਾਲੀ ਜੀ ਦੱਸਣਗੇ।
ਸੌ ਪਰਸੈਂਟ ਇਹੀ ਹੋਇਆ।
ਅੱਛਾ।
ਸੋ ਇਹ ਕਹਾਣੀ ਇਹ ਸੁਣਾਉਂਦੇ ਨੇ ਫਿਰ।
ਜੀ ਜੀ
ਮੇਰਾ ਦੇਖੋ, ਜਿਹੜਾ ਸ਼ੁਰੂਆਤ ਹੋਈ ਪੰਜਾਬੀ ਸਿਨੇਮਾ ਦੇ ਵਿੱਚ ਸਾਡਾ ਹੱਕ ਤੋਂ ਕੀਤੀ, ਤੇ ਉਸ ਤੋਂ ਬਾਅਦ ਯੋਧਾ ਫਿਲਮ ਸੀ, ਉਸ ਤੋਂ ਬਾਅਦ ਮੇਰਾ ਅਕਸ ਜਿਹੜਾ ਸੀ ਉਹ ਬੜਾ ਬਣਿਆ, ਤੇ I think ਉਹ ਉਸ ਦੌਰਾਨ ਮੈਂ ਤੇ ਪਾਲੀ ਜੀ ਨੇ ਕੁਝ ਹੋਰ ਕਹਾਣੀਆਂ ਵੀ ਡਿਸਕਸ ਕੀਤੀਆਂ ਕਿ ਆਪਾਂ ਕੁਝ ਹੋਰ ਇਹੋ ਜਿਹਾ ਕਿਹੋ ਜਿਹਾ ਲੈ ਕੇ ਆ ਆ ਸਕਦੇ ਹਾਂ।
ਜੀ ਜੀ ਜੀ
ਸਿੱਖ ਕਿਰਦਾਰ ਵਾਲੀ ਭੂਮਿਕਾ, ਸਿੱਖ ਕਿਰਦਾਰ ਤੋਂ ਬਿਨਾਂ ਵਾਲੀਆਂ ਵੀ ਮੈਂ ਭੂਮਿਕਾ ਬਹੁਤ ਸਾਰੀਆਂ ਨਿਭਾਈਆਂ।
ਜੀ।
ਪਰ ਜਿਵੇਂ ਤੁਸੀਂ ਕਿਹਾ ਸੰਦੀਪ ਜੀ, ਇਹ ਜਿਹੜੀ ਜਦੋਂ ਮੈਨੂੰ ਇਸ ਗੈਟਅਪ ਵਿੱਚ ਆਉਣ ਲਈ ਮੌਕਾ ਮਿਲਦਾ ਬਤੌਰ ਕਲਾਕਾਰ, ਤੇ ਮੇਰਾ ਬਹੁਤ ਰੂਹ ਖਿੜ ਜਾਂਦੀ ਹੈ, ਤੇ ਮੈਨੂੰ ਦਿਲੋਂ ਇਹ ਫਿਰ ਮੈਂ ਹਾਲਾਂਕਿ ਸਾਰੇ ਕਿਰਦਾਰ ਦਿਲੋਂ ਕਰਦਾ, ਪਰ ਇਹ ਕਨਸੈਪਟ ਵੀ ਕਿਉਂਕਿ ਸਿੱਖੀ ਨਾਲ ਰਿਲੇਟਡ ਹੁੰਦਾ ਤੇ ਹੋਰ ਵੀ ਰੂਹ ਨਾਲ ਮੇਰੇ ਰਚਿਆ ਮਿਚਿਆ ਭਿੱਜਿਆ ਹੁੰਦਾ, ਤੇ ਇਹ ਕਿਰਦਾਰ ਮੈਨੂੰ ਨਿਭਾ ਕੇ ਬਹੁਤ ਹੀ ਜ਼ਿਆਦਾ ਸਵਾਦ ਆਇਆ।
ਜੀ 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 ਹੂੰ ਹੂੰ
ਤੇ ਮੈਨੂੰ ਲੱਗਾ ਕਿ ਜਿੱਦਾਂ ਪਾਲੀ ਜੀ ਨੇ ਜਿੰਨਾ ਭਰੋਸਾ ਮੇਰੇ ਤੇ ਦਿਖਾਇਆ ਬਤੌਰ ਐਨ ਐਕਟਰ, ਤੇ ਉਸ ਹਿਸਾਬ ਨਾਲ ਜਸਟੀਫਾਈ ਕੀਤਾ ਕਿਰਦਾਰ ਨੂੰ।
ਜੀ। ਜਿਹੜੇ ਸਮੇਂ 'ਚ ਆਪਾਂ ਬੈਠੇ ਆ ਨਾ, ਹੁਣ ਵੀ ਚਾਹੇ ਫੋਨ ਦੇ ਵਿੱਚ ਜੇ ਤੁਸੀਂ ਰੀਲ ਪਾ ਦਿੱਤੀ ਤੇ ਤੁਹਾਡਾ ਧਿਆਨ ਰੀਲ 'ਚ ਰਹਿੰਦਾ।
ਹੂੰ
ਰੀਲਾਂ ਵਾਲੀ ਜ਼ਿੰਦਗੀ ਆ ਨਾ ਜਿਹੜੀ, ਉਹਨੇ ਰੀਅਲ ਜ਼ਿੰਦਗੀ ਨੂੰ ਬੜਾ ਉਲਝਾਇਆ ਪਿਆ। ਤੇ ਤੁਹਾਡਾ ਇਸ ਫਿਲਮ ਨਾਲ ਜੁੜਨ ਤੋਂ ਬਾਅਦ, ਕਿਉਂਕਿ ਫਿਲਮ ਤਾਂ ਹੁਣ ਮੁਕੰਮਲ ਹੋ ਗਈ ਆ, ਲੋਕਾਂ ਦੀ ਕਚਹਿਰੀ 'ਚ ਚੌਵੀ ਜਨਵਰੀ ਤੋਂ ਬਾਅਦ ਜਾਣੀ ਹੈ, ਇਸ ਫਿਲਮ ਨੂੰ ਜੁੜਨ ਤੋਂ ਬਾਅਦ ਤੁਹਾਡੀ ਰੀਲ ਤੇ ਰੀਅਲ ਲਾਈਫ ਦੇ ਵਿੱਚ ਕਿੰਨਾ ਕੁ ਅੰਤਰ ਆਇਆ?
<laughs> ਮੈਂ ਰੀਅਲ ਲਾਈਫ ਦੇ ਵਿੱਚ ਨਹੀਂ ਆ ਬਾਹਲਾ ਬਲੀਵ ਕਰਦਾ। ਮੈਂ ਸਿਰਫ ਜਦੋਂ ਕੰਮ ਤੇ ਆ ਤੇ ਕੰਮ ਤੇ ਸ਼ੂਟ ਕੀਤਾ, ਤੇ ਸ਼ੂਟ ਤੋਂ ਬਾਅਦ ਜਦੋਂ ਬਾਕੀ ਮੈਂ ਟਾਈਮ ਤੇ ਮੈਂ ਸੋਸ਼ਲ ਮੀਡੀਆ ਤੇ ਟਾਈਮ ਨਹੀਂ ਖਰਾਬ ਕਰਦਾ, ਐਵੇਂ ਰੀਲਾਂ ਬਣਾਈ ਜਾਓ, ਪਾਈ ਜਾਓ, ਕਰੀ ਜਾਓ, ਮੇਰਾ ਉਹ ਬਿਲਕੁਲ ਵੀ ਹੈ ਹੀ ਨਹੀਂ ਉਧਰ ਨੂੰ।
ਹੂੰ ਹੂੰ
ਮੈਂ <laughs>
ਕਿਉਂਕਿ ਰੀਲਾਂ ਵਾਲਿਆਂ ਤੋਂ ਕੁਝ ਲੋਕ ਦੁਖੀ ਵੀ ਬਹੁਤ ਹੈ।
ਇਹਦੇ ਬਾਰੇ ਤੁਸੀਂ ਜ਼ਿਆਦਾ ਦੱਸ ਸਕਦੇ ਹੋ ਕਿਉਂਕਿ ਤੁਹਾਡੀ ਕੋਈ ਵੀ ਛੋਟੀ ਪੋਸਟ ਹੋਵੇ।
ਨਹੀਂ, ਸਾਡੀ ਜਿਹੜੀ ਹੀਰੋਇਨ ਹੈ ਉਹ ਰੀਲਾਂ ਵਾਲੀ ਹੋਈ ਹੈ, ਸਾਰਾ ਗੁਰਪਾਲ।
ਅੱਛਾ, ਹਾਂਜੀ,
ਉਹ ਸਾਰਾ ਦਿਨ ਮਤਲਬ ਕਿ ਸੋਸ਼ਲ ਮੀਡੀਆ ਤੇ ਰਹਿੰਦੀ ਹੈ, ਇੰਸਟਾ ਕੁਈਨ ਹੈ ਇੱਕ ਤਰੀਕੇ ਨਾਲ ਉਹ, ਔਰ ਉਹ ਬਹੁਤ ਰੀਲਾਂ ਪਾਉਂਦੀ ਹੈਗੀ, ਪਰ ਉਹ ਉਹ ਬੈਲੈਂਸ ਕਰ ਲੈਂਦੀ ਹੈ ਨਾ।
ਅੱਛਾ, ਹੂੰ
ਉਹ ਉਧਰ ਵੀ ਬਹੁਤ ਹਿੱਟ ਹੈ, ਠੀਕ ਹੈ ਉਹਦਾ ਪ੍ਰੋਫੈਸ਼ਨ ਹੈ, ਲੇਕਿਨ ਉਹਨੇ ਸਾਡੀ ਫਿਲਮ 'ਚ ਵੀ ਵਧੀਆ ਕੰਮ ਕੀਤਾ।
ਜੀ
ਔਰ ਕੁਲਜਿੰਦਰ ਤੇ ਸਾਰਾ ਦਾ ਮੇਨ ਦੋਨਾਂ ਦੇ ਰੋਲ ਨੇ, ਹਸਬੈਂਡ ਵਾਈਫ ਦੇ ਦੋਨਾਂ ਉਹਨੇ ਕਰੈਕਟਰ ਅਦਾ ਕਰਨੇ ਨੇ, ਔਰ ਬਹੁਤ ਵਧੀਆ ਕੰਮ ਹੋਇਆ ਕੁਲਜਿੰਦਰ।
ਹੂੰ ਜੀ ਹੂੰ ਜੀ
ਉਹ ਜਿੱਦਾਂ ਕਹਿੰਦੇ ਨਾ ਕਿਸੇ ਨੂੰ ਮਾਂਹ ਬਾਦੀ ਤੇ ਕਿਸੇ ਨੂੰ ਸਵਾਦੀ, ਉਹ ਸਾਰਾ ਲਈ ਉਹ ਰੀਲਾਂ ਸਵਾਦੀ ਨੇ ਤਾਂ ਮੇਰੇ ਲਈ ਬਾਦੀ, ਮੈਨੂੰ ਨਹੀਂ ਪਸੰਦ।
ਜੀ ਹੂੰ
ਮੈਂ ਠੀਕ ਹੈ, I don't like social media much.
ਅੱਛਾ, ਹੂੰ
ਮੈਨੂੰ ਉੱਥੇ ਟਾਈਮ ਸਪੈਂਡ ਕਰਨਾ ਵੇਸਟੇਜ ਆਫ ਟਾਈਮ ਲੱਗਦਾ।
ਹੂੰ ਹੂੰ
ਮੈਂ ਬਹੁਤ ਰੇਅਰ ਹੀ ਕਦੀ, ਹੁਣ ਜਿੱਦਾਂ ਇਹ ਡਿਊਟੀ ਲੱਗੀ ਆ ਵੀ ਹੁਣ gurmukh ਦੀ ਪ੍ਰਮੋਸ਼ਨ ਕਰਨੀ ਆ, ਤੇ ਹੁਣ ਵੀ ਮੇਰੇ ਮੈਨੇਜਰ ਨੇ ਨਾਨਕ ਸਿੰਘ, ਮੈਂ ਉਹਨਾਂ ਨੂੰ ਆਪਦਾ ਇੰਚਾਰਜ ਬਣਾਤਾ ਵੀ ਹੁਣ ਤੂੰ ਕਰੀ ਜਾਈਂ ਕੋਲੈਬੋਰੇਟ, ਜੋ ਕੁਛ ਆਈ ਜਾਊਗਾ, <laughs> ਰੁਕੇ ਰੁਕੇ ਨਾ ਕੰਮ।
ਜੀ ਅੱਛਾ ਅੱਛਾ ਜੀ
ਤੇ that's how we manage social media.
ਜੀ। ਆ gurmukh ਨਾਮ ਫਿਲਮ ਦਾ ਵੀ ਬੜਾ ਪਿਆਰਾ ਹੈ ਤੇ ਕਿਰਦਾਰ ਦਾ, ਤੇ ਆਮ ਤੌਰ ਦੇ ਉੱਤੇ ਸਾਡੇ ਆਲੇ ਦੁਆਲੇ ਆਪਣੇ ਦੋਸਤ ਮਿੱਤਰ ਵੀ ਹੋਣਗੇ gurmukh, ਪਰ gurmukh ਕਹਿੰਦੇ ਬਣ ਜਾਣਾ ਸੌਖਾ ਨਹੀਂ ਹੁੰਦਾ।
ਹਾਂਜੀ ਹਾਂ,
ਤਾਂ ਇਸ ਕਹਾਣੀ ਦੇ ਵਿੱਚ ਜਿਹੜਾ gurmukh ਬਣਦਾ, ਕਿਉਂਕਿ ਇਹਨਾਂ ਨੇ ਦੱਸਿਆ ਕਿ ਮੋਟਰਸਾਈਕਲ ਤੇ ਸਿੰਘ ਸੂਰਮੇ ਲਿਖਾਉਣਾ ਜਾਂ ਛੋਟੇ-ਛੋਟੇ ਸਲੋਗਨ ਲਿਖ ਕੇ ਤੁਰੇ ਫਿਰਨਾ ਜਾਂ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਜਾਣਾ, ਇੱਥੋਂ ਤੱਕ ਸਿੱਖੀ ਹੁੰਦੀ ਨਹੀਂ ਜਾਂ ਸਿੱਖ ਨਹੀਂ ਬਣ ਜਾਂਦਾ ਮੁਕੰਮਲ। ਤਾਂ ਇਸ ਜਿਹੜੀ ਕਹਾਣੀ ਤੁਰਦੀ ਹੈ gurmukh ਜਦੋਂ ਬਣਦੇ ਹੋ ਫਿਲਮ ਦੇ ਵਿੱਚ, ਉਹ ਪੀਰੀਅਡ ਕਿਵੇਂ ਬਦਲਦਾ ਕਿ ਕਿਵੇਂ ਕਿਰਦਾਰ ਜਿਹੜਾ ਆ ਉਹ ਪਿਓਰ ਸਿੱਖੀ ਵੱਲ ਨੂੰ ਵੱਧ ਜਾਂਦਾ?
ਦੇਖੋ, ਬੰਦਾ ਉਦੋਂ ਹੀ ਪਰਖਿਆ ਜਾਂਦਾ ਜਦੋਂ ਬੰਦੇ ਤੇ ਮੁਸੀਬਤ ਪੈਂਦੀ ਆ।
ਹੂੰ
ਜੀ।
ਗੁੱਡ ਟਾਈਮ 'ਚ ਆਪਾਂ ਸਾਰੇ ਬੜੇ ਚੰਗੇ ਹੁੰਦੇ ਆ, ਚਾਹੇ ਤੁਸੀਂ gurmukh ਹੋਵੋ, ਚਾਹੇ ਤੁਸੀਂ ਕਿਸੇ ਵੀ ਰਿਲੀਜਨ ਨਾਲ ਬਲੀਵ ਕਰਦੇ ਹੋ।
ਹੂੰ ਜੀ
ਤੇ ਇਹ ਜਿਹੜਾ ਸਾਡਾ ਕਿਰਦਾਰ ਹੈ gurmukh ਸਿੰਘ, ਇਹ ਮਤਲਬ ਸਿੱਖੀ ਦੇ ਵਿੱਚ ਹੈਗਾ, ਜਿਵੇਂ ਪਾਲੀ ਜੀ ਨੇ ਦੱਸਿਆ, ਪਰਿਵਾਰ ਵਾਲਾ ਬੰਦਾ ਹੈ ਤੇ ਇੱਕ ਉਹਦੀ ਆਪਣੀ ਇੱਕ ਲਾਈਫ ਹੈ, ਉਸ ਲਾਈਫ ਵਿੱਚ ਵੀ ਥੋੜ੍ਹੀ ਜਿਹੀ ਸਟਰਗਲ ਵੀ ਉਹਦੀ ਜ਼ਿੰਦਗੀ 'ਚ ਚੱਲ ਰਹੀ ਆ, ਪੈਸਿਆਂ ਪੱਖੋਂ ਤੰਗੀ ਹੈ।
ਜੀ ਜੀ
ਪਰ ਜਦੋਂ ਉਹਦੀ ਜ਼ਿੰਦਗੀ 'ਚ ਇੱਕ ਚੈਲੰਜ ਆਉਂਦਾ, ਇੱਕ ਰੀਅਲ ਲਾਈਫ ਚੈਲੰਜ ਆਉਂਦਾ, ਇੱਕ ਘਟਨਾ ਉਹਦੇ ਸਾਹਮਣੇ ਵਾਪਰਦੀ ਆ ਤੇ ਉਹ ਘਟਨਾ ਉਹਨੂੰ ਝੰਜੋੜ ਦਿੰਦੀ ਆ।
ਹੂੰ ਜੀ
ਉਹਨੂੰ ਲੱਗਦਾ ਕਿ ਯਾਰ ਮੈਂ ਸਿੰਘ ਸੂਰਮੇ ਲਿਖਾਈ ਫਿਰਦਾ ਸਕੂਟਰ ਦੇ ਪਿੱਛੇ, ਤੇ ਆਹ ਮੌਕੇ ਦੇ ਉੱਤੇ ਤਾਂ ਮੈਂ ਮਤਲਬ ਭੱਜ ਲਿਆ।
ਹੂੰ ਹੂੰ
ਜਿੱਥੇ ਖੜਨ ਦਾ ਮੌਕਾ ਸੀਗਾ, ਜਿੱਥੇ ਮਤਲਬ ਇੱਕ ਕੁੜੀ ਨੂੰ ਚੱਕਿਆ ਜਾ ਰਿਹਾ ਉਹਦੇ ਸਾਹਮਣੇ, ਤੇ ਉਹ ਭੱਜ ਭੱਜ ਉੱਠਦਾ ਉੱਥੋਂ, ਤੇ ਉਹਨੂੰ ਆਪਣੇ ਅੰਦਰ ਬੜੀ ਹੀਣ ਭਾਵਨਾ ਭਾਵਨਾ ਆਉਂਦੀ ਆ, ਗਿਲਟ ਵਿੱਚ ਚਲਾ ਜਾਂਦਾ ਆਪਣੇ ਅੰਦਰ, ਆਪਣੇ ਆਪ ਨੂੰ ਕੋਸਦਾ ਕਿ ਯਾਰ ਮੈਂ ਕਾਹਦਾ ਸਿੱਖ ਆ, ਮੈਂ ਮਤਲਬ ਜਦੋਂ ਗੁਰੂ ਨੇ ਤਾਂ ਸਿਖਾਇਆ ਹੀ ਇਹ ਸੀਗਾ, ਸਿੱਖ ਤਾਂ ਬਣਾਇਆ ਹੀ ਇਹ ਸੀਗਾ ਵੀ ਬੰਦਾ ਲੱਖਾਂ ਦੇ ਇਕੱਠ 'ਚ ਵੀ ਸਿੱਖ ਸਰਦਾਰ ਖੜਾ ਹੋਵੇ ਤੇ ਜਾਂ ਆਪਣੀਆਂ ਜੋ ਆਪਣੀ ਹਿਸਟਰੀ ਆ, ਤੇ ਉਸ ਹਿਸਾਬ ਨਾਲ ਤਾਂ ਮੈਂ ਤਾਂ ਬੜਾ ਨਲਾਇਕੀ ਵਾਲਾ ਕੰਮ ਕਰ ਲਿਆ।
ਜੀ ਹੂੰ ਹੂੰ ਜੀ ਹੂੰ ਬਿਲਕੁਲ, ਹੂੰ ਹੂੰ
ਫਿਰ ਉਹ ਆਪਣੀ ਅੰਦਰ ਦੀ ਸਟਰਗਲ ਪਹਿਲਾਂ ਚੱਲਦੀ ਆ, ਫਿਰ ਅੰਦਰ ਦੀ ਸਟਰਗਲ ਜਦੋਂ ਬਾਹਰ ਆਉਂਦੀ ਆ, ਆਪਣੀ ਘਰ ਵਾਲੀ ਨਾਲ ਗੱਲ ਕਰਦਾ, ਉਹ ਕਹਿੰਦੀ ਚੁੱਪ, ਇਹ ਗੱਲ ਨਹੀਂ ਕਰਨੀ ਤੂੰ, ਮਤਲਬ ਆਪਾਂ ਪਰਿਵਾਰ ਵਾਲੇ ਬੰਦੇ, ਆਪਾਂ ਕੀ ਲੈਣਾ ਕਿਸੇ ਦੇ ਪੰਗੇ 'ਚੋਂ।
ਜੀ ਹੂੰ ਹੂੰ ਜਾਂ ਆਮ ਕਿਹਾ ਜਾਂਦਾ ਵੀ ਆਪਾਂ ਪੰਗੇ 'ਚ ਕੀ ਪੈਣਾ।
ਹਾਂ
ਹਾਂ, ਉਹ ਬਸ ਉਹ ਕੋਈ ਵੀ ਉਹਦੇ ਆਸੇ-ਪਾਸੇ ਵਾਲਾ ਕੋਈ ਵੀ ਨਹੀਂ ਚਾਹੁੰਦਾ ਕਿ ਉਹ ਪੰਗਾ ਲਵੇ।
ਹੂੰ ਹੂੰ
ਪਰ ਉਹਦੀ ਹੁਣ ਸਿੱਖੀ ਜਿਹੜੀ ਅੰਦਰੋਂ ਜਾਗ ਪਈ ਆ, ਜਿਹੜਾ ਉਹਨੂੰ ਲੱਗ ਰਿਹਾ ਕਿ ਯਾਰ ਮੇਰਾ ਇਤਿਹਾਸ ਤਾਂ ਮੈਨੂੰ ਕੁਝ ਹੋਰ ਦੱਸ ਰਿਹਾ, ਤੇ ਉਹ ਫਿਰ ਉਹ ਜਿਹੜਾ ਅੰਦਰ ਦਵੰਦ ਤੇ ਉਹ ਜਦੋਂ ਬਾਹਰ ਆਉਂਦਾ, ਬੜਾ ਕਮਾਲ ਦਾ।
ਹੂੰ ਜੀ
ਬਹੁਤ ਕੁਝ ਪਾਲੀ ਜੀ ਨੇ ਬਹੁਤ ਖੂਬਸੂਰਤ ਸਕ੍ਰਿਪਟ ਲਿਖੀ ਆ, ਬੜੇ ਸਾਰੇ ਕਨਫਲਿਕਟ ਨੇ ਫਿਲਮ ਦੇ ਵਿੱਚ, ਟਵਿਸਟ ਐਂਡ ਟਰਨ ਕਰਦੇ ਕਰਾਉਂਦੇ ਜਦੋਂ ਫਿਲਮ ਕਲਾਈਮੈਕਸ ਤੱਕ ਜਾਂਦੀ ਆ ਤੇ ਉਹ ਕਰੈਕਟਰ ਹੀ ਇਵੋਲਵ ਨਹੀਂ ਹੋ ਕੇ ਨਿਕਲਦਾ ਪੂਰਾ, ਮਤਲਬ ਆਡੀਅੰਸ ਵੀ ਨਾਲ ਹੀ ਉਹਦੇ ਜਰਨੀ ਕਰਕੇ ਇਵੋਲਵ ਹੋ ਕੇ ਨਿਕਲੂਗੀ।
ਜੀ ਹੂੰ ਜੀ ਜੀ ਜੀ
ਔਰ ਇਸ ਵਿੱਚ ਹੀ ਸਾਡਾ ਫਲਸਫਾ ਜਿਹੜਾ ਹੈਗਾ ਫਿਲਮ ਦਾ ਬੇਸਿਕ ਕਿ ਆਮ ਆਦਮੀ ਤੋਂ ਹੀਰੋ ਬਣਨਾ, ਮੈਨੂੰ ਲੱਗਦਾ ਬਸ ਇਹੀ ਸਿੱਖ ਧਰਮ ਦਾ ਇਤਿਹਾਸ ਹੈ।
ਜੀ ਜੀ ਹੂੰ
ਆਮ ਲੋਕਾਂ ਸੀ, ਸਾਡੇ ਉੱਪਰ ਸੰਕਟ ਆਉਂਦਾ ਤੇ ਫਿਰ ਅਸੀਂ ਖਾਸ ਹੋ ਜਾਂਦੇ ਹਾਂ।
ਇਹੋ ਜਿਹੀਆਂ ਕਹਾਣੀਆਂ ਬਣਾਉਣ ਵਾਲੇ ਜਿਹੜੇ ਫਿਲਮ ਮੇਕਰ ਆ ਨਾ, ਉਹਨਾਂ ਦਾ ਇੱਕ ਗਿਲਾ ਸ਼ਿਕਵਾ ਆਡੀਅੰਸ ਤੋਂ, ਦਰਸ਼ਕਾਂ ਤੋਂ ਬੜਾ ਰਹਿੰਦਾ। ਕਹਿੰਦੇ ਪਹਿਲਾਂ ਤਾਂ ਤੁਸੀਂ ਸਾਨੂੰ ਕਹਿੰਦੇ ਰਹਿੰਦੇ ਹੋ ਕਿ ਹਾਸੇ ਠੱਠਿਆਂ 'ਚ ਬਾਹਰ ਆਓ, ਜਦੋਂ ਅਸੀਂ ਸੰਜੀਦਾ ਹੋਣ ਵੱਲ ਤੁਰਦੇ ਹਾਂ ਸਿਨੇਮਾ ਘਰਾਂ 'ਚ ਨਹੀਂ ਜਾਂਦਾ। ਖੈਰ ਇਹ ਫਿਲਮ ਤਾਂ ਕੇਬਲ O T T platform ਤੇ ਆਉਣੀ ਹੈ। ਇਹ ਕਿਤੇ ਰਿਹਾ ਤੁਹਾਡੇ ਵੀ ਮਨ ਵਿੱਚ ਫਿਲਮ ਲਿਖਣ ਵੇਲੇ ਜਾਂ ਬਣਾਉਣ ਵੇਲੇ ਕਿ ਕਿਤੇ ਇੰਨਾ ਵਧੀਆ ਸਬਜੈਕਟ ਤਾਂ ਲੈ ਕੇ ਤੇ ਆ ਰਹੇ ਹਾਂ ਅਸੀਂ, ਦਰਸ਼ਕ ਪਤਾ ਨਹੀਂ ਹੁੰਗਾਰਾ ਦੇਣਗੇ ਕਿ ਨਹੀਂ?
ਦੇਖੋ, ਇਹ ਡਰ ਰਹਿੰਦਾ। ਮੇਰੀ <clears throat> ਪਹਿਲੀ ਫਿਲਮ ਜਿਹੜੀ ਸੀ ਸਟੂਪਿਡ ਸੈਵਨ, ਉਹ ਇੱਕ ਬੱਚਿਆਂ ਦੀ ਫਿਲਮ ਸੀ, ਹੈ ਨਾ, ਤਾਂ ਉਹ ਅਸੀਂ ਟੀਨੇਜ ਬੱਚਿਆਂ ਦੇ ਇਸ਼ੂ ਲੈ ਕੇ ਫਿਲਮ ਬਣਾਈ ਸੀ।
ਜੀ ਹੂੰ ਜੀ
ਹਾਲਾਂਕਿ ਇੰਟਰਟੇਨਿੰਗ ਫਿਲਮ ਸੀਗੀ, ਬਾਅਦ ਦੇ ਵਿੱਚ YouTube ਤੇ ਬਹੁਤ ਲੱਖਾਂ ਲੋਕਾਂ ਨੇ ਦੇਖੀ, ਪਰ ਸਿਨੇਮੇ 'ਚ ਲੋਕ ਦੇਖਣ ਨਹੀਂ ਗਏ।
ਬਹੁਤ ਹੂੰ ਹੂੰ
ਈਵਨ ਬੁੱਧੀਜੀਵੀ ਜਿਨ੍ਹਾਂ ਨੂੰ ਫ੍ਰੀ ਟਿਕਟਾਂ ਭੇਜੀਆਂ, ਉਹ ਵੀ ਦੇਖਣ ਨਹੀਂ ਗਏ। ਸਦਮਾ ਤਾਂ ਲੱਗਿਆ, ਪਰ ਕੀ ਹੈਗਾ ਕਿ ਆਪਾਂ ਆਰਟਿਸਟ ਲੋਕ ਆ, ਹੈ ਨਾ।
ਹੂੰ ਹੂੰ
ਮੈਨੂੰ ਲੱਗਦਾ ਮੈਨੂੰ ਜਦੋਂ ਵੀ ਮੈਂ ਕਰੂੰਗਾ ਤਾਂ ਮੈਂ ਧਿਆਨ ਜ਼ਰੂਰ ਰੱਖੂੰ, ਐਤਕੀ ਧਿਆਨ ਰੱਖਿਆ ਕਿ ਫਿਲਮ ਇੰਟਰਟੇਨਿੰਗ ਰਵੇ ਔਰ ਇਹਦੇ ਵਿੱਚ ਜਿਹੜਾ ਇੰਟਰਟੇਨਿੰਗ ਜਾਂ ਦੂਜਾ ਐਲੀਮੈਂਟ ਕਮਰਸ਼ੀਅਲ ਐਂਡ ਉਹ ਐਸਪੈਕਟ ਨਾਲ ਰਵੇ।
ਜੀ ਹੂੰ ਜੀ ਜੀ
ਲੇਕਿਨ ਆਪਾਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਮੀਨਿੰਗਫੁਲ ਸਿਨੇਮਾ ਹੀ ਕਰਾਂਗੇ।
ਜੀ
ਆਪਾਂ ਮਾਰਕੀਟ ਦੇ ਲੈਵਲ ਤੇ ਮੈਂ ਨਹੀਂ ਜਾ ਸਕਦਾ, ਐਜ਼ ਡਾਇਰੈਕਟਰ ਤਾਂ ਮੈਂ ਕਦੇ ਨਹੀਂ ਜਾਊਂਗਾ।
ਹੂੰ
ਜੇ ਮੈਂ ਕਾਮੇਡੀ ਵੀ ਕਦੇ ਕਰੂੰਗਾ ਤਾਂ ਉਹ ਬਹੁਤ ਮੀਨਿੰਗਫੁਲ ਕਾਮੇਡੀ ਹੋਊਗੀ।
ਹੂੰ ਜੀ
ਮੈਂ ਲਾਵਾਂ ਫੇਰੇ ਲਿਖੀ ਹੈ, ਤੁਸੀਂ ਯਕੀਨ ਮੰਨੋ ਕਿ ਉਹ ਐਡੀ ਵੱਡੀ ਸੁਪਰ ਹਿੱਟ ਫਿਲਮ ਸੀਗੀ।
ਜੀ
ਮੈਂ ਮੈਨੂੰ ਉਹ ਕਿਸੇ ਨੂੰ ਦੱਸਣਾ ਬਹੁਤ ਚੰਗਾ ਨਹੀਂ ਲੱਗਦਾ, ਯਾਰ ਇਹ ਮੇਰੀ ਲਿਖੀ ਫਿਲਮ ਹੈ। ਮੈਂ ਕਹਿੰਦਾ ਯਾਰ ਨਹੀਂ ਠੀਕ ਆ, ਫਨ ਜੀ ਫਿਲਮ ਸੀਗੀ।
ਹੂੰ
ਮੈਂ ਤਾਂ ਉਹ ਸਟੋਰੀ ਕਿਸੇ ਨਾਲ ਸ਼ੇਅਰ ਹੀ ਨਹੀਂ ਸੀ ਕਰ ਰਿਹਾ।
ਜੀ
ਸਮੀਪ ਭਾਈ ਦਾ ਫੋਨ ਆਇਆ, ਕੋਈ ਕਮੇਡੀ ਫਿਲਮ ਪਈ ਹੈ? ਮੈਂ ਕਿਹਾ ਭਾਜੀ ਪਈ ਤਾਂ ਹੈ, ਬਕਵਾਸ ਜੀ ਹੈ। ਉਹ ਨਹੀਂ ਦਿਖਾਓ ਤਾਂ ਹੈ ਕਿ ਮੈਂ ਭੇਜਤੀ, ਕਹਿੰਦੇ ਉਹ ਫਿਲਮ ਸੁਪਰ ਹਿੱਟ ਹੈ।
ਹੂੰ
ਉਹ ਮੈਂ ਕਿਹਾ ਛੱਡੋ ਭਾਜੀ, ਬਣਾ ਲਾ। ਮੈਂ ਕਿਹਾ ਬਣਾ ਲਓ, ਕਿੰਨੇ ਪੈਸੇ? ਮੈਂ ਕਿਹਾ ਤੁਸੀਂ ਰੱਖ ਲਓ।
<laughs>
ਮੈਂ ਉਹ ਫਿਲਮ ਨੂੰ ਆਪਣੀ ਮੰਨਣ ਨੂੰ ਹੀ ਤਿਆਰ ਨਹੀਂ ਸੀਗਾ, ਪਰ ਉਹ ਫਿਲਮ ਨੇ ਬੈਂਕ ਕ੍ਰੀਏਟ ਕਰਤਾ।
ਹੂੰ ਹੂੰ
ਹੁਣ ਡਰ ਤਾਂ ਲੱਗਦਾ ਹੁੰਦਾ, ਠੀਕ ਹੈ, ਅਸੀਂ ਇਸ ਵਾਰ O T T channel ਤੇ ਹੋਣ ਕਰਕੇ ਅਸੀਂ ਸੇਫ ਹਾਂ, ਲੇਕਿਨ ਇਹਦੇ ਪ੍ਰੀਮੀਅਰ ਹੋ ਰਹੇ ਨੇ, ਫਿਰ ਵੀ ਸਾਨੂੰ ਦਰਸ਼ਕਾਂ ਵੱਲੋਂ ਇਹ ਉਮੀਦ ਤਾਂ ਰਹੂਗੀ ਕਿ ਉਹ ਸਾਨੂੰ ਫੀਡਬੈਕ ਦੇਣ ਤਾਂ ਕਿ ਸਾਨੂੰ ਹੌਸਲਾ ਮਿਲੇ।
ਹੂੰ ਹੂੰ ਜੀ
ਜੇ ਉਹਨਾਂ ਨੂੰ ਲੱਗਦਾ ਕਿ ਸਾਡਾ ਇਹ ਇੱਕ ਉੱਦਮ ਜਿਹੜਾ ਹੈਗਾ ਇਹ ਬਹੁਤ ਸਾਰਥਕ ਹੈ, ਤਾਂ ਸਾਨੂੰ ਜੇ ਫੀਡਬੈਕ ਵੀ ਵਧੀਆ ਵਧੀਆ ਮਿਲੂਗੀ, ਰਿਵਿਊ ਵੀ ਚੰਗੇ ਹੋਣਗੇ, ਇਹ ਵੀ ਸਾਡੇ ਲਈ ਇੱਕ ਅਚੀਵਮੈਂਟ ਹੋਊਗੀ ਤਾਂ ਕਿ ਮੈਚੁਰ ਸਿਨੇਮਾ ਸਾਹਮਣੇ ਆਵੇ।
ਜੀ ਜੀ ਇੱਕ ਫਿਲਮ ਨੂੰ ਕੇਬਲ ਵਨ O T T platform ਤੇ ਲੈ ਕੇ ਆਉਣ ਦੀ ਕੋਈ ਖਾਸ ਵਜ੍ਹਾ?
ਨਹੀਂ, ਖਾਸ ਵਜ੍ਹਾ ਨਹੀਂ ਹੈ। ਇਹ ਬੇਸਿਕਲੀ ਸਾਗਾ ਦੀ ਫਿਲਮ ਸੀ, ਸਾਗਾ ਵਾਲਿਆਂ ਨੇ ਖਰੀਦ ਲਈ ਸੀ, ਤਾਂ ਉਹਨਾਂ ਦਾ ਉਹ ਦੋ ਕਾਰਨ ਸੀ।
ਜੀ
ਕੁਲਜਿੰਦਰ ਹੋਰਾਂ ਨਾਲ ਉਹਨਾਂ ਦੀ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਇਸ ਫਿਲਮ ਦੇ ਵਿੱਚ ਬਹੁਤ ਵੱਡਾ ਪੋਟੈਂਸ਼ੀਅਲ ਨਜ਼ਰ ਆ ਰਿਹਾ, ਸਾਡਾ ਪਲੇਟਫਾਰਮ ਨਵਾਂ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਫਿਲਮ ਤੇ ਦੋਨੋਂ ਰਲ ਕੇ ਦੋਨੋਂ ਹੀ ਚੱਲ ਜਾਣ, ਪਲੇਟਫਾਰਮ ਵੀ ਚੱਲ ਜੇ, ਤੁਹਾਡੀ ਫਿਲਮ ਵੀ ਚੱਲ ਜੇ, ਤੇ ਅਸੀਂ ਇਹਦੇ ਉੱਪਰ ਪੂਰਾ ਪ੍ਰਮੋਸ਼ਨ ਤੇ ਜ਼ੋਰ ਲਾਵਾਂਗੇ।
ਜੀ ਜੀ ਹੂੰ ਜੀ
ਤਾਂ ਸਾਨੂੰ ਉਹਨਾਂ ਦਾ ਕਾਰਨ ਠੀਕ ਲੱਗਿਆ। ਸਾਨੂੰ ਲੱਗਿਆ ਕਿ ਜਿਨ੍ਹਾਂ ਲੋਕਾਂ ਨੇ ਦੇਖਣੀ ਹੈਗੀ, ਜਿਨ੍ਹਾਂ ਨੂੰ ਸਹੀ ਸਿਨੇਮੇ ਦੀ ਸਮਝ ਹੈਗੀ, ਉਹ ਤਾਂ ਓ ਟੀ ਟੀ ਤੇ ਵੀ ਦੇਖ ਲੈਣਗੇ, ਤੇ ਜਿਹਨੇ ਨਹੀਂ ਦੇਖਣੀ ਉਹ ਸਿਨੇਮੇ 'ਚ ਵੀ ਨਹੀਂ ਦੇਖਦਾ, ਓ ਟੀ ਟੀ ਤੇ ਵੀ ਨਾ ਦੇਖੂਗਾ।
ਜੀ। ਹੂੰ ਜੀ।
ਲੇਕਿਨ ਸਾਨੂੰ ਜਿਵੇਂ ਰਿਸਪੌਂਸ ਮਿਲ ਰਿਹਾ, ਲੋਕ ਇਹਦੀ ਵੇਟ ਕਰ ਰਹੇ ਹੈਗੇ, ਸੋ ਅਸੀਂ ਮੰਨ ਕੇ ਚੱਲਦੇ ਹਾਂ ਕਿ ਇਹ ਫਿਲਮ ਲੋਕੀ ਦੇਖਣਗੇ।
ਹੂੰ ਜੀ, ਕਿਉਂਕਿ ਬਹੁਤ ਸਾਰੀਆਂ ਸਿਆਣੀਆਂ ਗੱਲਾਂ ਜਦੋਂ ਫਿਲਮ 'ਚ ਹੁੰਦੀਆਂ ਨਾ, ਤੇ ਬੰਦਾ ਦਰਸ਼ਕ ਕਹਿੰਦਾ ਕਿ ਹੁਣ ਮੈਂ ਇੰਨਾ ਤਾਂ ਖਪਿਆ ਪਿਆ ਜ਼ਿੰਦਗੀ ਤੋਂ ਹੀ, ਤੇ ਮੈਂ ਐਂਟਰਟੇਨ।
ਨਹੀਂ ਨਹੀਂ, ਇਹ ਇੰਨੀ ਸਿਆਣੀ, ਇਹ ਸਿਆਣੀ ਫਿਲਮ ਨਾਲੋਂ ਜ਼ਿਆਦਾ ਭਾਵਾਂ ਦੀ ਫਿਲਮ ਹੈ, ਇਮੋਸ਼ਨਲ ਫਿਲਮ ਹੈ, ਔਰ ਅਸੀਂ ਐਂਟਰਟੇਨਮੈਂਟ ਦਾ ਪੂਰਾ ਧਿਆਨ ਰੱਖਿਆ।
ਹਾਂ। ਹੂੰ
ਸਰਦਾਰ ਸੋਹੀ ਜੀ ਬੱਟ ਕੱਢ ਕਮੇਡੀ ਕਰ ਰਹੇ ਨੇ ਫਿਲਮ 'ਚ,
ਜੀ। ਹਾਂ, ਉਹ ਤੇ ਜਦੋਂ
ਹਾਂ, ਇਹ ਕੋਈ ਟ੍ਰੈਜਿਕ ਜਾਂ ਉਹੋ ਜਿਹੀ ਨਹੀਂ ਹੈ, ਡਿਪਰੈਸਿਵ ਜੀ ਫਿਲਮ ਨਹੀਂ ਆ,
ਹੂੰ ਹੂੰ ਜੀ।
ਰੋਣ ਪਿੱਟਣ ਵਾਲੀ ਫਿਲਮ ਨਹੀਂ ਹੈਗੀ।
ਬੜੀ ਚੜ੍ਹਦੀ ਕਲਾ ਵਾਲੀ ਫਿਲਮ ਆ, ਬੜੀ ਚੜ੍ਹਦੀ ਕਲਾ ਦਾ ਮੈਸੇਜ ਦਿੰਦੀ ਆ ਕਿ ਬੰਦਾ ਬਸ ਖੜਨਾ ਚਾਹੀਦਾ ਜ਼ਿੰਦਗੀ।
ਹੂੰ ਜੀ। ਹੂੰ ਕਿਉਂਕਿ ਮੇਰਾ ਇਹ ਸਵਾਲ ਤਾਂ ਸੀ ਕਿ ਬਹੁਤੇ ਬੰਦੇ ਕਹਿੰਦੇ ਆ ਕਿ ਯਾਰ ਹੁਣ ਅਸੀਂ ਉਧਰ ਜ਼ਿੰਦਗੀ ਦੇ ਵਿੱਚ ਵੀ ਸਿਆਣੀਆਂ ਸਿਆਣੀਆਂ ਗੱਲਾਂ ਸੁਣੀ ਜਾਈਏ ਤੇ ਜਦੋਂ ਐਂਟਰਟੇਨ ਕਰਨਾ ਉਦੋਂ ਵੀ ਇਦਾਂ ਦਾ ਗਿਆਨ ਸਾਨੂੰ ਮਿਲੇ, ਉਹ ਠੀਕ ਨਹੀਂ ਲੱਗਦਾ। ਕਈ ਬੰਦਿਆਂ ਦਾ ਹੁੰਦਾ ਨਾ ਇਹ ਵਿਚਾਰ।
ਨਹੀਂ, ਇਹਦੇ ਚ
ਨਹੀਂ, ਆਪਣੇ ਕੋਲੇ ਗਿਆਨ ਹੈ ਹੀ ਨਹੀਂ, ਅਸੀਂ ਕਿੱਥੋਂ ਦੇਣਾ ਸੀਗਾ।
ਇਹ ਤਾਂ ਤੁਸੀਂ ਕਹਿ ਰਹੇ ਹੋ, ਪਰ ਤੁਹਾਡੀ ਕੱਲੀ ਕੱਲੀ ਇੱਕ ਸ਼ਬਦ ਫੇਸਬੁੱਕ ਉੱਤੇ ਲਿਖਦੇ ਹੋ ਤੇ ਕਈ ਪੰਗੇ ਪੈ ਜਾਂਦੇ ਆ।
ਫੇਸਬੁੱਕ ਤੇ ਗਿਆਨ ਵੰਡੀ ਦਾ ਇਸ ਕਰਕੇ ਵੀ ਉਹ ਗਿਆਨ ਵਾਲਾ ਪਲੇਟਫਾਰਮ ਹੈ, ਹਨਾ।
ਹਾਂ।
ਮੈਂ ਆਪਣਾ ਸੋਸ਼ਲ ਮੀਡੀਆ ਐਸੇ ਕਰਕੇ ਰੱਖਿਆ ਹੋਇਆ ਕਿ ਉੱਥੇ, ਹਾਲਾਂਕਿ ਮੈਂ ਉੱਥੇ ਵੀ ਨਾਨ ਸੀਰੀਅਸ ਗੱਲਾਂ ਕਰਦਾ ਕਦੇ ਕਦੇ, ਤੇ
ਹੂੰ ਪਰ ਉਹ ਵੀ ਤੁਹਾਡਾ ਸਟਾਈਲ ਹੀ ਹੁੰਦਾ।
ਬਸ ਇਹੋ ਜਿਹੀ ਫਿਲਮ ਹੈ, ਸੀਰੀਅਸਲੀ ਨਾਨ ਸੀਰੀਅਸ ਫਿਲਮ ਹੈ।
ਹੂੰ ਜੀ, ਕਿਉਂਕਿ ਇੱਕ ਮੈਂ ਪੋਸਟ ਪੜ੍ਹੀ ਨਾ ਤੁਹਾਡੀ, ਕਿਉਂਕਿ ਹਰੇਕ ਮਸਲੇ ਦੇ ਉੱਤੇ ਤੁਸੀਂ ਬੋਲਦੇ ਹੋ ਤੇ ਉਹਦੇ ਵਿੱਚ ਵਜ਼ਨ ਵੀ ਹੁੰਦਾ, ਤਰਕ ਹੁੰਦਾ। ਅੰਮ੍ਰਿਤ ਛਕਾਉਣ ਵਾਲੀ ਗੱਲ ਤੁਸੀਂ ਬੜੀ ਪਿਆਰੀ ਲਿਖੀ ਉਹਦੇ 'ਚ ਕਿ ਅੰਮ੍ਰਿਤ ਅਸੀਂ ਛਕਦੇ ਕਿੰਨਾ ਤੋਂ ਆ ਔਰ ਉਹ ਅੰਮ੍ਰਿਤ ਛਕਣ ਤੋਂ ਬਾਅਦ ਅਸਰ ਕਿੰਨਾ ਕੁ ਹੁੰਦਾ। ਹਾਲਾਂਕਿ ਇਹੀ ਜਿਹੀ ਗੱਲ ਕਰਨ ਤੋਂ ਬੰਦਾ ਨਾ ਕੰਨੀ ਕਤਰਾਉਂਦਾ ਕਿ ਕਿਤੇ ਫੇਰ ਨਾ ਧਾਰਮਿਕ ਭਾਵਨਾਵਾਂ ਭੜਕ ਜਾਣ ਕਿਸੇ ਦੀਆਂ, ਪਰ ਤੁਸੀਂ ਖੁੱਲ੍ਹ ਕੇ ਲਿਖ ਦਿੰਦੇ ਹੋ।
ਦੇਖੋ, ਮੈਂ ਖੁਦ ਸਿੱਖ ਵਾਤਾਵਰਨ ਦੇ ਨਾਲ ਜਾਂ ਐਦਾਂ ਕਹ ਲਓ ਕਿ ਸਿੱਖ ਸੱਭਿਆਚਾਰ ਨਾਲ ਬਹੁਤ ਨੇੜੇ ਤੋਂ ਜੁੜਿਆ ਹੋਇਆ।
ਜੀ।
ਮੈਂ ਇੱਕ ਸਿੱਖ ਪਰਿਵਾਰ ਨੂੰ ਬਿਲੋਂਗ ਕਰਦਾ ਔਰ ਮੇਰਾ ਬਚਪਨ ਗੁਰਦੁਆਰਿਆਂ 'ਚ ਬੀਤਿਆ। ਇੱਕ ਲੰਬੀ ਕਹਾਣੀ ਹੈ ਕਿ ਮੇਰੇ ਘਰਦਿਆਂ ਨੇ ਮੈਨੂੰ ਗੁਰਦੁਆਰੇ ਨੂੰ ਚੜ੍ਹਾਤਾ ਸੀ।
ਜੀ
ਗੋਨਿਆਣੇ ਵਿੱਚ ਇੱਕ ਜਗਤਾ ਜੀ ਦਾ ਟਿਕਾਣਾ, ਭਾਈ ਜਗਤਾ ਜੀ ਦਾ ਡੇਰਾ ਹੈ, ਮੈਨੂੰ ਉੱਥੇ ਉਹਨਾਂ ਨੇ ਦਾਨ ਕਰਤਾ ਸੀਗਾ।
ਜੀ ਜੀ।
ਤਾਂ ਸ਼ਰਤ ਇਹ ਸੀ ਕਿ ਮੈਂ ਤਿੰਨ ਸਾਲ ਜ਼ਿੰਦਗੀ ਦੇ ਉਸ ਗੁਰਦੁਆਰੇ 'ਚ ਰਹਿਣੇ ਨੇ।
ਜੀ।
ਤਾਂ ਮੈਂ ਉੱਥੇ ਥੋੜ੍ਹੀ ਥੋੜ੍ਹੀ ਦੇਰ ਪੜ੍ਹਦਾ ਸੀ ਤੇ ਨਾਲ ਮਹੀਨਾ ਦੋ ਮਹੀਨੇ ਉੱਥੇ ਆ ਕੇ ਗੁਰਦੁਆਰੇ ਲਾ ਜਾਣੇ। ਮੈਂ ਐਦਾਂ ਤਿੰਨ ਸਾਲ ਪੂਰੇ ਕਰਨੇ ਸੀਗੇ।
ਜੀ।
ਤਾਂ ਮੇਰਾ ਬਚਪਨ ਸਾਰਾ ਉਸ ਚੌਗਿਰਦੇ 'ਚ ਬੀਤਿਆ। ਤਾਂ ਮੇਰੇ ਦੇ ਉੱਪਰ ਸਿੱਖ ਗੁਰੂ ਸਾਹਿਬਾਨ ਦੀ ਸਿੱਖਿਆ ਦਾ ਮੇਰੇ ਤੇ ਬਹੁਤ ਵੱਡਾ ਪ੍ਰਭਾਵ ਹੈ।
ਜੀ।
ਮੈਂ ਓਪਨਲੀ ਕਹਿ ਦਿੰਦਾ, ਪੜ੍ਹੇ ਲਿਖੇ ਲੋਕ ਆਮ ਤੌਰ ਤੇ ਡਰ ਜਾਂਦੇ ਆ ਨਾ ਆਪਣੇ ਆਪ ਨੂੰ ਸਿੱਖ ਕਹਿਣ ਨੂੰ, ਨਹੀਂ, ਮੈਨੂੰ ਕੋਈ ਝਿਜਕ ਨਹੀਂ, ਮੇਰਾ ਸਿੱਖੀ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਹੈ।
ਜੀ। ਹੂੰ ਹੂੰ
ਉਹੀ ਲੋਕੀ ਫੇਸਬੁੱਕ ਤੇ ਰੌਲਾ ਪਾਈ ਜਾਂਦੇ ਕਾਮਰੇਡ ਕਾਮਰੇਡ, ਹਕੀਕਤ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਮੈਂ ਬਹੁਤ ਜ਼ਿਆਦਾ ਦਿਲੋਂ ਸਿੱਖੀ ਨਾਲ ਜੁੜਿਆ ਹੋਇਆ।
ਹਾਂ। ਹੂੰ
ਮੇਰਾ ਮੇਰਾ ਇੰਨਾ ਕੁ ਨਿਸ਼ਠਾ ਹੈ ਆਪਣੇ ਗੁਰੂ ਸਾਹਿਬਾਨ
ਕਿ ਇੱਕ ਕਾਮਰੇਡ ਸਿੱਖ ਨਹੀਂ ਹੋ ਸਕਦਾ?
ਉਹਨਾਂ ਨੇ ਬਣਾਤਾ। ਮੈਨੂੰ ਲੱਗਦਾ ਸਾਰੇ ਸਿੱਖ ਹੀ ਕਾਮਰੇਡ ਹੁੰਦੇ ਆ।
ਹੂੰ
ਤਰਕ ਸ਼ੁਰੂਆਤ ਹੀ ਸਿੱਖੀ ਤੋਂ ਹੁੰਦੀ ਹੈ। ਤੁਸੀਂ ਦੇਖ ਲਓ ਬਾਬਾ ਨਾਨਕ ਕੀ ਨੇ, ਉਹ ਉਸ ਵੇਲੇ ਦੀ ਜਿਹੜੀ ਧਾਰਮਿਕ ਜੜਤਾ ਸੀ ਉਹਨੂੰ ਰੱਦ ਕਰ ਦਿੰਦੇ ਨੇ।
ਹੂੰ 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 ਜੀ।
ਇਹ ਕਾਮਰੇਡੀ ਦਾ ਪਹਿਲਾ ਲੱਛਣ ਹੈ।
ਹੂੰ
ਤਾਂ ਬਾਬਾ ਨਾਨਕ ਜਿਹੜੇ ਤਰਕ ਸ਼ਾਸਤਰ ਦੇ ਨਾਲ ਸੁਸਾਇਟੀ ਸਾਹਮਣੇ ਆਉਂਦੇ ਨੇ, ਉਹੀ ਤਾਂ ਰੈਵੋਲੂਸ਼ਨ ਸੀ, ਉਹੀ ਤਾਂ ਕ੍ਰਾਂਤੀ ਸੀ।
ਹੂੰ ਹੂੰ ਜੀ।
ਤੇ ਅਸੀਂ ਉਸ ਬਾਬੇ ਨਾਨਕ ਦੇ ਸਿੱਖ ਹੋ ਕੇ ਅਸੀਂ ਕ੍ਰਾਂਤੀ ਕਿਉਂ ਨਹੀਂ ਕਰਾਂਗੇ?
ਹੂੰ
ਸਾਡੀ ਵਿਚਾਰਾਤਮਕ ਕ੍ਰਾਂਤੀ ਸਭ ਤੋਂ ਪਹਿਲੀ ਚੀਜ਼ ਹੈ।
ਹੂੰ
ਔਰ ਅਸੀਂ ਇਸ ਫਿਲਮ ਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈਗੀ ਕਿ ਸਿੱਖੀ ਸਿਰਫ ਮਤਲਬ ਕਿ ਉਹ ਕਰਮ ਕਾਂਡ ਦੀ ਸਿੱਖੀ ਨਹੀਂ ਹੈਗੀ।
ਹੂੰ ਜਦੋਂ ਕਲੈਰਿਟੀ ਹੁੰਦੀ ਹੈ ਬੰਦੇ ਨੂੰ ਵਿਚਾਰਾਂ ਨੂੰ ਲੈ ਕੇ, ਉਦੋਂ ਹੀ ਬੰਦਾ ਧੜੱਲੇ ਨਾਲ ਗੱਲ ਕਰ ਸਕਦਾ ਆਪਦੀ, ਜਿਵੇਂ ਤੁਸੀਂ ਕਰ ਦਿੰਦੇ ਹੋ, ਕਿ ਜਦੋਂ ਬੰਦਾ ਆਪ ਹੀ ਕੰਫਿਊਜ਼ ਹੁੰਦਾ ਉਦੋਂ ਡਰਦਾ ਰਹਿੰਦਾ ਕਿ ਮੇਰੇ ਉੱਤੇ ਕੋਈ ਸਵਾਲ ਨਾ ਖੜਾ ਹੋ ਜਾਏ, ਮੇਰੇ ਤੇ ਕੋਈ ਧਾਰਮਿਕ ਭਾਵਨਾਵਾਂ ਭੜਕਾਉਣ ਵਾਲਾ ਕੇਸ ਨਾ ਪਾ ਦੇ।
ਨਹੀਂ, ਮੈਨੂੰ ਅੱਜ ਤੱਕ ਦੇਖੋ, ਅੱਜ ਤੱਕ ਮੈਂ ਐਵੇਂ ਕਹਾਂ, ਮੈਂ ਇੰਨਾ ਜ਼ਿਆਦਾ ਸਿੱਖ ਮਸਲਿਆਂ ਤੇ ਬੋਲਿਆ, ਮੈਨੂੰ ਸ਼ਾਇਦ ਕਿਸੇ ਨੇ ਉਲਾਂਭਾ ਵੀ ਨਹੀਂ ਦਿੱਤਾ।
ਹੂੰ ਜੀ।
ਪਰਚੇ ਦੀ ਗੱਲ ਤਾਂ ਬਹੁਤ ਦੂਰ ਹੈ, ਧਮਕੀਆਂ ਕਦੇ ਕਦੇ ਗਾਲਾਂ ਗੂਲਾਂ ਪੈ ਜਾਂਦੀਆਂ ਉਦੋਂ ਜਦੋਂ ਮੈਂ ਤੁਹਾਡੇ ਚੈਨਲਾਂ ਤੇ ਬੋਲਦਾ।
ਹੂੰ <laughs>
ਮੇਰੀ ਵਾਲ ਤੇ ਕੋਈ ਆ ਕੇ ਇਦਾਂ ਬਦਤਮੀਜ਼ੀ ਵੀ ਨਹੀਂ ਕਰਦਾ।
ਹੂੰ
ਤੇ ਮੈਨੂੰ ਦੇਖੋ, ਮੈਂ ਕਹਾਂ, ਮੈਨੂੰ ਕਦੇ ਕਿਸੇ ਸਿੱਖ ਸੰਸਥਾ ਨੇ, ਮੈਂ ਇੰਨਾ ਖਿਲਾਫ ਵੀ ਬੋਲਿਆ ਉਹਨਾਂ ਦੇ, ਰਦਰ ਆਏ ਜਦੋਂ ਫੋਨ ਆਉਂਦੇ ਨੇ, ਮੈਂ ਜਦੋਂ ਦੇ ਹੱਕ 'ਚ ਵੀ ਗੱਲ ਕਰਦਾ ਤਾਂ ਧੰਨਵਾਦ ਦੇ ਫੋਨ ਆਉਂਦੇ ਨੇ।
ਜੀ ਜੀ। ਹੂੰ
ਇੱਕ ਦੋ ਵਾਰੀ ਐਸਜੀਪੀਸੀ ਦੇ ਫੋਨ ਆਏ, ਉਹ ਕਹਿੰਦੇ ਨੇ ਕਿ ਠੀਕ ਹੈ, ਤੁਸੀਂ ਸਾਡੇ ਸਪੋਕਸਮੈਨ ਵੀ ਹੋ।
ਜੀ। ਹੂੰ
ਜਦੋਂ ਤੁਸੀਂ ਇੱਕ ਪਾਸੜ ਹੋ ਕੇ ਗੱਲ ਕਰਦੇ ਹੋ, ਤੁਹਾਡੇ ਲਈ ਸੰਕਟ ਉਦੋਂ ਆਉਂਦਾ।
ਜੀ।
ਮੈਂ ਕੋਈ ਇੱਕ ਪਾਸੜ ਇਨਸਾਨ ਨਹੀਂ ਹਾਂ।
ਜੀ।
ਮੇਰੇ ਲਈ ਹਰ ਇੱਕ ਚੀਜ਼ ਦੇ ਪੋਜ਼ਿਟਿਵ ਪੱਖ ਵੀ ਨੇ, ਨੈਗੇਟਿਵ ਉਹ ਵੀ ਚੀਜ਼ਾਂ ਨੇ।
ਜੀ।
ਜਦੋਂ ਤੁਸੀਂ ਦੋਨਾਂ ਦੀ ਬਰਾਬਰ ਤੋਂ ਗੱਲ ਕਰਦੇ ਹੋ, ਅੱਜ ਤੱਕ ਮੈਨੂੰ ਕੋਈ, ਮੈਂ ਐਵੇਂ ਕਹਾਂ, ਸੰਕਟ ਨਹੀਂ ਆਇਆ।
ਜੀ ਜੀ ਅਕੁਲ ਜੀ।
ਜਦੋਂ ਨੌਲੇਜ ਹੁੰਦੀ ਆ ਨਾ, ਫਿਰ ਹੀ ਕਨਵਿਕਸ਼ਨ ਆਉਂਦੀ ਬੰਦੇ 'ਚ।
ਬਿਲਕੁਲ।
ਸੋ ਇਹਨਾਂ ਕੋਲ ਨੌਲੇਜ ਹੈ, ਉਹ ਕਨਵਿਕਸ਼ਨ ਹੈ।
ਹੂੰ
ਜਦੋਂ ਕਨਵਿਕਸ਼ਨ ਨਾਲ ਗੱਲ ਕਰਦੇ ਆ ਤੇ ਜਿੱਦਾਂ ਤੁਸੀਂ ਇਹਨਾਂ ਦੀ ਲੇਖਣੀ ਤੋਂ ਇੰਪਰੈਸਡ ਹੋ, ਮੈਂ ਵੀ ਆ, ਬਹੁਤ ਸਾਰੇ ਇੱਦਾਂ ਲੋਕ ਨੇ।
ਹੂੰ ਜੀ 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 ਜੀ
ਸੋ ਉਹ ਚਾਹੇ ਤੁਸੀਂ ਐਸ ਜੀ ਪੀ ਸੀ ਦੇ ਹੈੱਡ ਹੋ ਜਾਂ ਕਿਸੇ ਵੀ ਅਦਾਰੇ ਦੇ ਮੁਖੀ ਹੋ ਜਾਂ ਕੋਈ ਵੀ ਤੁਹਾਡੇ ਕੋਲ ਅਹੁਦਾ, ਤੇ ਫਿਰ ਤੁਸੀਂ ਉਹ ਤੋਂ ਪ੍ਰਭਾਵਿਤ ਹੋਏ ਬਿਨਾਂ ਨਹੀਂ ਰਹਿ ਸਕਦੇ।
ਜੀ ਜੀ ਜੀ
ਤੇ ਉਹ ਫਿਰ ਜਿਹੜਾ ਬੰਦਾ ਤੁਹਾਨੂੰ ਪਤਾ ਲੌਜਿਕ ਤਰਕਸ਼ੀਲ ਗੱਲ ਕਰ ਰਿਹਾ, ਫਿਰ ਉਹਨੂੰ ਤੁਸੀਂ ਐਵੇਂ ਕਹੇ ਕਿੱਦਾਂ ਲਪੇਟ ਲੋਗੇ?
ਬਿਲਕੁਲ। ਜੀ ਜੀ ਜੀ। ਤੇ ਇੱਕ ਕੁਲਜਿੰਦਰ ਜੀ, ਤੁਸੀਂ ਇਹ ਦੱਸੋ ਕਿ ਪੰਜਾਬੀ ਸਿਨੇਮੇ ਦੇ ਵਿੱਚ ਬੜੇ ਤਰ੍ਹਾਂ ਦੇ ਰੰਗ ਹੁਣ ਤੱਕ ਆ ਗਏ ਆ, ਕੋਈ ਕਿਹਨੂੰ ਤਰੱਕੀ ਵਜੋਂ ਦੇਖ ਰਿਹਾ, ਕੋਈ ਕਹਿੰਦਾ ਵੀ ਭੀੜ ਜ਼ਿਆਦਾ ਹੈ, ਕੁਆਲਿਟੀ ਘੱਟ ਹੈ, ਤੁਸੀਂ ਇਹਨੂੰ ਕਿਵੇਂ ਕਰਦੇ ਹੋ ਵਿਸ਼ਲੇਸ਼ਣ ਇਹਦਾ?
ਦੇਖੋ, ਕੁਆਂਟੀਟੀ ਵਿੱਚੋਂ ਹੀ ਕੁਆਲਿਟੀ ਨਿਕਲਦੀ ਆ।
ਹੂੰ
ਸੋ ਕੁਆਂਟੀਟੀ ਜ਼ਰੂਰ ਵਧੀ ਆ, ਫਿਲਮਾਂ ਬਣੀ ਜਾ ਰਹੀਆਂ ਨੇ, ਧੜੱਲੇ ਨਾਲ ਬਣੀ ਜਾ ਰਹੀਆਂ, ਫਲੌਪ ਹੋਈ ਜਾ ਰਹੀਆਂ।
ਜੀ
ਆਪਣਾ ਸਕਸੈਸ ਰੇਸ਼ੋ ਮੇਰੇ ਖਿਆਲ ਨਾਲ ਬਾਹਲਾ ਵਧੀਆ ਤਾਂ ਨਹੀਂ ਹੈ,
ਜੀ।
ਉਹ ਸਾਰੇ ਕਿਤੇ ਹੀ ਇਦਾਂ ਦਾ,
ਬਾਲੀਵੁੱਡ ਵਾਲਾ ਹੀ ਆ। ਹਾਂ, ਸਾਰੇ ਹੀ ਆ।
ਸਾਰੇ ਕਿਤੇ ਆ।
ਫਿਲਮਾਂ ਦਸ ਬਣਦੀਆਂ, ਦੋ ਕੀ ਚੱਲਦੀਆਂ, ਸਾਰੀ
ਹਾਂ,
ਹੂੰ ਬਿਲਕੁਲ।
ਦੁਨੀਆ ਦਾ ਹੀ ਇਸ ਪੈਟਰਨ ਇਹੀ ਹੈ,
ਜੋ ਸਕਸੈਸ ਰੇਸ਼ੋ ਦੁਨੀਆ ਦਾ ਫਿਰ ਉਹੀ ਜੇ ਆਪਣਾ ਤਾਂ ਫਿਰ ਤਾਂ ਠੀਕ ਹੈ, ਫਿਰ
ਉਹੀ ਹੈ।
ਹੂੰ
ਚੱਲੀ ਜਾਂਦੇ।
ਅਸੀਂ ਕਹਿੰਦੇ ਸਾਊਥ ਦਾ ਸਿਨੇਮਾ ਬਹੁਤ ਹਾਈ, ਸਾਊਥ ਵਿੱਚ ਕਿੰਨੀਆਂ ਫਿਲਮਾਂ ਬਣਦੀਆਂ,
ਹਾਂ
ਹੂੰ
ਚਲਦੀ ਤਾਂ ਇੱਕ ਦੋ ਹੈਗੀ, ਸਾਡੇ ਕੋਲੇ ਉਹ ਆ ਜਾਂਦੇ, ਅਸੀਂ ਕਹਿੰਦੇ ਸਾਊਥ ਦਾ ਸਿਨੇਮਾ ਬਹੁਤ ਵਧੀਆ।
ਬਜਟ ਪੱਖੋਂ ਵੀ ਬਹੁਤ ਜ਼ਿਆਦਾ ਅਮੀਰੀ ਨਹੀਂ ਉਹਨਾਂ ਦੀ।
ਹਾਂ, ਮੈਨੂੰ ਉਹ ਦੇਖੋ, ਉੱਥੇ ਲੋਕ ਕੀ ਫਿਲਮਾਂ ਦੇਖਦੇ ਆ, ਔਰ ਸਾਊਥ ਦੇ ਲੋਕਾਂ ਦੇ ਵਿੱਚ ਲੋਕ ਸਿਨੇਮੇ ਨੂੰ ਸਮਝਦੇ ਆ, ਸਾਡੇ ਲੋਕ ਸਿਨੇਮੇ ਨੂੰ ਕਮੇਡੀ ਸਮਝਦੇ ਆ।
ਜੀ। ਹੂੰ ਹੂੰ ਜੀ।
ਹਾਂ, ਇਹੀ ਗੱਲ ਤੇ ਮੈਂ ਆਉਣ ਲੱਗਾ ਸੀ ਕਿ ਆਪਣੇ 'ਚ ਭੇਡ ਚਾਲ ਬਹੁਤ ਹੈ।
ਹੂੰ
ਆਪਣੇ 'ਚ ਹੁਣ ਕਮੇਡੀ ਦੀ ਭੇਡ ਚਾਲ ਖਤਮ ਹੀ ਨਹੀਂ ਹੋ ਰਹੀ। ਪਿਛਲੇ ਪੰਦਰਾਂ ਸਾਲਾਂ ਤੋਂ ਆਪਾਂ ਕਮੇਡੀ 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 ਦੇ ਪਿੱਛੇ ਹੀ ਪਏ ਹੋਏ ਹਾਂ।
ਔਰ ਕਮੇਡੀ ਦਾ ਵੀ ਲੈਵਲ ਡਿੱਗਦਾ ਗਿਆ ਲਗਾਤਾਰ। ਹੁਣ ਤਾਂ ਕਮੇਡੀ ਮਤਲਬ ਕਿ ਬਿਨਾਂ ਸਿਰ ਪੈਰ ਦੀ ਕਮੇਡੀ ਆ, ਔਰ ਸੌਰੀ ਟੂ ਸੇ ਇਹਦੇ ਵਿੱਚ ਆਰਟ ਨਹੀਂ ਹੈਗਾ, ਇਹ ਸਿਨੇਮੇ ਵਾਲੀ ਗੱਲ ਬਚੀ ਨਹੀਂ।
ਹੂੰ ਹੂੰ
ਇਹ ਤਾਂ ਪੰਚ ਮਾਰਕਾ ਵੀਡੀਓ ਹੁੰਦੀਆਂ ਨੇ ਪਹਿਲਾਂ ਛਣਕਾਟਾ ਟਾਈਪ, ਇਹ ਉਦਾਂ ਦਾ ਸਿਨੇਮਾ ਹੋ ਗਿਆ।
ਹੂੰ ਜੀ ਜੀ।
ਇਹ ਇੱਕ ਫਿਕਰ ਵਾਲੀ ਗੱਲ ਹੈ।
ਹੂੰ
ਜੇ ਅਸੀਂ ਇੱਥੇ ਹੀ ਰਹੇ ਨਾ, ਫਿਰ ਅਸੀਂ ਸਾਡੇ ਕਦੇ ਅਸੀਂ ਪੁਸ਼ਪਾ ਨਹੀਂ ਸੋਚ ਸਕਦੇ।
ਇਹਨੂੰ ਬਦਲਣਾ ਕਿਹਨੇ ਆ?
ਅਬ ਬਦਲਣਗੇ, ਦੇਖੋ ਮੇਕਰਸ ਨਵੇਂ ਨਵੇਂ ਆਂਦੇ ਹੈਗੇ, ਨਵੇਂ ਨਵੇਂ ਡਾਇਰੈਕਟਰ ਲੱਗੇ ਹੋਏ ਆ, ਹਜੇ ਉਹਨਾਂ ਦਾ ਹੱਥ ਨਹੀਂ ਪੈ ਰਿਹਾ।
ਜੀ।
ਉਹ ਪਾਲੀ ਜੀ ਵਰਗੇ ਹੀ ਹਿੰਮਤ ਕਰਨਗੇ। ਹੁਣ ਇਹਨਾਂ ਨੇ gurmukh ਬਣਾਈ ਆ, ਜਿਵੇਂ ਇਹ ਲਾਵਾਂ ਫੇਰੇ ਹਿੱਟ ਫਿਲਮ ਦਿੱਤੀ ਆ, ਇਹ ਇਹ ਚਾਹੁੰਦੇ ਤੇ ਉਹ ਉਹ ਬਣਾ ਸਕਦੇ ਸੀ ਅਗਲੀ ਫਿਲਮ ਕੋਈ ਕਮੇਡੀ ਬਣਾਵਾਂ, ਬਾਕੀ ਵੀ ਬਣਾ ਰਹੇ, ਮੈਂ ਵੀ ਬਣਾਵਾਂ, ਮੇਰਾ ਹੱਥ ਵੀ ਉਹ ਬੈਠਿਆ, ਪਿਛਲੀ ਫਿਲਮ ਵੀ ਹਿੱਟ ਹੈ, ਪਰ ਇਹਨਾਂ ਨੇ ਉਹਦੇ ਬਾਵਜੂਦ ਵੀ ਇਹ ਸਬਜੈਕਟ ਚੁਣਿਆ।
ਹੂੰ ਜੀ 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 ਜੀ। ਹੂੰ ਹੂੰ ਹਾਂਜੀ।
ਲਾਵਾਂ ਫੇਰੇ ਤੋਂ ਬਾਅਦ ਮੈਨੂੰ ਘੱਟੋ ਘੱਟ ਬਾਹਲੀਆਂ ਨਹੀਂ ਤਾਂ ਦਸ ਫਿਲਮਾਂ ਦੀ ਆਫਰ ਹੋਊਗੀ। ਹੋਰ ਜੀਜਿਆਂ ਤੇ ਕੋਈ ਫਿਲਮ ਪਈ ਹੈ? ਉਹ ਮੈਂ ਕਿਹਾ ਗੱਲ ਸੁਣ, ਜੀਜਿਆਂ ਤੇ ਇੱਕ ਤਵਾ ਲਾਤਾ, ਮੈਂ ਹੋਰ ਜੀਜਿਆਂ ਤੇ ਤਵਾ ਨਹੀਂ ਲਾਣਾ, ਤੁਸੀਂ ਬਸ ਬਹੁਤ ਹੋ ਗਿਆ।
ਹਾਂ।
ਮਤਲਬ ਉਦੋਂ ਬਾਅਦ ਭੇਡ ਚਾਲ ਚੱਲ ਪੈਂਦੀ ਨਾ, ਜੀਜਾਂ ਤੇ ਫਿਲਮ ਮੰਗੀਆਂ, ਯਕੀਨ ਮੰਨੋ ਮੈਂ ਕਿਹਾ ਭਾਜੀ ਮੇਰੇ ਕੋਲ ਹੈ ਨਹੀਂ,
ਹੂੰ ਹੂੰ ਹੂੰ
ਇਹ ਦੁਕਾਨਦਾਰ ਹੁੰਦੇ ਤਾਂ ਵੇਚੀ ਜਾਂਦੇ,
ਮੈਂ ਨਹੀਂ,
ਹਾਂ
ਮਾਲ ਵੇਚੀ ਜਾਂਦੇ ਵੀ ਮਾਲ ਵਿਕ ਰਿਹਾ ਵੇਚੀ ਜਾਂਦੇ।
ਨਾ ਨਹੀਂ ਮੇਰਾ ਉਹ ਸਿਨੇਮਾ ਹੀ ਨਹੀਂ ਹੈ।
ਹੂੰ
ਸੋ
ਮੈਂ ਸਿਨੇਮਾ ਇਹੋ ਜਿਹਾ ਕਰਨਾ ਚਾਹੁੰਦਾ ਕਿ ਜਿਹੜਾ ਤੁਸੀਂ ਦੂਜੀਆਂ ਦੂਜੇ ਕਲਚਰ ਦੇ ਲੋਕਾਂ ਨੂੰ ਤਾਂ ਦਿਖਾਓ।
ਜੀ
ਇਹ ਸਾਡੀ ਫਿਲਮ gurmukh ਦਸ ਭਾਸ਼ਾਵਾਂ 'ਚ ਜਾ ਰਹੀ ਹੈ।
ਹੂੰ
ਮੈਂ ਵੇਟ ਕਰੂੰਗਾ ਕਿ ਬਾਹਰਲੇ ਸਾਡੀ ਫਿਲਮ ਸਿਨੇਮੇ ਬਾਰੇ ਕੀ ਕਹਿੰਦੇ ਨੇ।
ਅੱਛਾ, ਦਸ ਭਾਸ਼ਾਵਾਂ 'ਚ ਹੁਣ ਤੱਕ ਡੱਬ ਹੋ ਚੁੱਕੀ।
ਹਾਂ, gurmukh ਦਸ ਭਾਸ਼ਾਵਾਂ 'ਚ ਇਕੱਠੀ ਉਸ ਦਿਨ ਰਿਲੀਜ਼ ਹੋ ਰਹੀ ਹੈ ਚੌਵੀ ਤਰੀਕ ਨੂੰ, ਤੇ ਅਸੀਂ ਵੇਟ ਕਰ ਰਹੇ ਹਾਂ ਕਿ ਸਾਨੂੰ ਦੂਜੀਆਂ ਭਾਸ਼ਾਵਾਂ ਵਾਲੇ ਵੀ ਰਿਵਿਊ ਦੇਣ, ਹੁਣ ਪਤਾ ਲੱਗੇ ਸਾਡੇ ਕੋਲ ਸਿਨੇਮਾ ਹੈ ਔਰ ਅਸੀਂ ਕੰਪੀਟ ਕਰ ਸਕਦੇ ਹਾਂ, ਸਾਡੇ ਕੋਲ ਨੈਸ਼ਨਲ ਨਹੀਂ ਇੰਟਰਨੈਸ਼ਨਲ ਲੈਵਲ ਦਾ ਸਿਨੇਮਾ ਹੈ।
ਅੱਛਾ। ਹੂੰ ਹੂੰ ਜੀ ਜੀ ਜੀ। ਚਲੋ, ਸਾਨੂੰ ਸਮਾਂ ਖੁੱਲ੍ਹਾ ਮਿਲਿਆ ਤੇ ਅਸੀਂ ਹੋਰ ਇਹਦੇ ਫਿਲਮ ਨਾਲ ਜੁੜੀਆਂ ਗੱਲਾਂ ਵੀ ਕਰਾਂਗੇ, ਪਰ ਫਿਰ ਵੀ ਮੈਂ ਇੱਕ ਇੱਕ ਸਵਾਲ ਅਖੀਰ ਦੇ ਵਿੱਚ ਤੁਹਾਡੇ ਤੋਂ ਲੈਣਾ। ਪਹਿਲਾਂ ਤੁਸੀਂ ਕਿ ਇਸ gurmukh ਫਿਲਮ ਦੇ ਰਿਲੀਜ਼ ਹੋਣ ਤੱਕ ਜਾਂ ਬਣਨ ਤੱਕ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਵੀਹ ਸੌ ਉੱਨੀ ਦਾ ਉਹ ਸਮਾਂ ਸੀ ਜਦੋਂ ਫਿਲਮ ਦੇ ਪੋਸਟਰ ਆਉਣੇ ਸ਼ੁਰੂ ਹੋਏ ਸੀ, ਤੇ ਇੰਨਾ ਸਮਾਂ ਕਿਉਂ ਲੱਗਿਆ ਇੱਥੇ?
ਹਾਂ, ਇਹਦਾ ਤਾਂ ਇਹੀ ਜਵਾਬ ਹੈ ਕਿ ਸਹਿਜ ਪੱਕੇ ਸੋ ਮੀਠਾ ਹੋਏ, ਕਿ ਇਹ ਫਿਲਮ ਬਣੀ ਜ਼ਰੂਰ ਉੱਨੀ ਦੇ ਵਿੱਚ ਅਸੀਂ ਕੰਪਲੀਟ ਕਰ ਲਈ ਸੀ ਆਲਮੋਸਟ।
ਹੂੰ ਜੀ
ਉਸ ਤੋਂ ਇਮੀਡੀਏਟਲੀ ਬਾਅਦ ਕਰੋਨਾ ਕਰਾਨਾ ਦਾ ਟਾਈਮ ਸ਼ੁਰੂ ਹੋ ਗਿਆ।
ਹਾਂਜੀ ਹੂੰ
ਉਸ ਤੋਂ ਬਾਅਦ ਸਰਕਮਸਟੈਂਸਿਸ ਹੋਰ ਚੇਂਜ ਹੁੰਦੇ ਗਏ, ਪ੍ਰੋਡਿਊਸਰ ਇੱਕ ਤੋਂ ਦੂਸਰੇ ਫਿਲਮ ਨੂੰ ਵੇਚੀ, ਜਿੱਦਾਂ ਪਲਾਟ ਨਹੀਂ ਹੁੰਦਾ ਪ੍ਰਾਪਰਟੀ ਵਾਲਾ, ਇਹ ਇਹ ਇੱਕ ਤੋਂ ਬਾਅਦ ਇੱਕ ਮਹਿੰਗੇ ਤੇ ਮਹਿੰਗਾ ਪਲਾਟ ਵੇਚ ਰਿਹਾ ਸੀ, ਬਿਲਡਿੰਗ ਹੁਣ ਬਣਨ ਲੱਗੀ ਆ ਪਲਾਟ ਦੇ ਉੱਪਰ।
ਹੂੰ ਹਾਂਜੀ ਜੀ
ਨਹੀਂ, ਸਾਡਾ ਸਾਡਾ ਪਲੱਸ ਪੁਆਇੰਟ ਇਹ ਹੈ ਕਿ ਫਿਲਮ ਹਰ ਵਾਰੀ ਨਾ ਇਹ ਦੋ ਤਿੰਨ ਵਾਰੀ ਵਿਕੀ ਹੈ ਫਿਲਮ, ਔਰ ਹਰ ਵਾਰੀ ਮਤਲਬ ਕਿ ਦਸ ਪੰਦਰਾਂ ਵੀਹ ਲੱਖ ਰੁਪਈਆ ਵਧਾ ਕੇ ਰੇਟ ਵਿਕੀ।
ਹਾਂਜੀ ਅੱਛਾ। ਹੂੰ
ਸਾਨੂੰ ਉਮੀਦ ਹੋ ਗਈ ਕਿ ਨਹੀਂ ਇਸ ਫਿਲਮ ਦੇ ਵਿੱਚ ਕੁਛ ਤਾਂ ਇਹੋ ਜਿਹਾ ਹੈਗਾ ਜਿਹੜੀ ਫਿਲਮ ਅਸਲ ਵਿੱਚ ਉਹ ਉੱਨੀ ਦੇ ਵਿੱਚ ਫਿਲਮ ਕੰਪਲੀਟ ਨਹੀਂ ਹੋਈ ਸੀ, ਥੋੜਾ ਜਿਹਾ ਪਾਰਟ ਰਹਿ ਗਿਆ ਸੀ, ਉਹ ਜਿਹੜਾ ਬਾਅਦ ਚ ਪੂਰਾ ਕੀਤਾ।
ਹੂੰ ਹੂੰ
ਫਿਰ ਜਦੋਂ ਸਾਗਾ ਨੇ ਲੈ ਲਿਆ, ਸਾਗਾ ਵਾਲੇ ਕਹਿੰਦੇ ਕਿ ਇਹ ਪੋਟੈਂਸ਼ੀਅਲ ਬਹੁਤ ਹੈ, ਅਸੀਂ ਇਸ ਫਿਲਮ ਦੀ ਐਡੀਟਿੰਗ ਦੁਬਾਰਾ ਕਰਾਉਣਾ ਚਾਹੁੰਦੇ ਹਾਂ, ਬੈਕਗ੍ਰਾਉਂਡ।
ਹੂੰ ਹੂੰ
ਫਿਰ ਇਹਨਾਂ ਨੇ ਛੇ ਮਹੀਨੇ ਇਹਨਾਂ ਨੇ ਪੂਰੀ ਮਿਹਨਤ ਕੀਤੀ, ਇਹਨਾਂ ਨੇ ਨਵੇਂ ਸਿਰ ਤੋਂ ਬੈਕਗ੍ਰਾਉਂਡ ਸਕੋਰ ਸਾਰਾ ਕਾਫੀ ਕਰਵਾਇਆ, ਸਾਰਾ ਵੀ ਐਫ ਐਕਸ ਦਾ ਕੰਮ ਦੁਬਾਰਾ ਕਰਵਾਇਆ, ਔਰ ਇਹਨਾਂ ਨੇ ਵੀ ਛੇ ਮਹੀਨੇ ਲਾਤੇ।
ਹੂੰ ਜੀ ਹੂੰ
ਸਮੀਤ ਜੀ ਦੇ ਇੱਕ ਹੈ ਤਾਂ ਜਦੋਂ ਤੱਕ ਉਹਨਾਂ ਹੱਥ 'ਚ ਫਿਲਮ ਨਾ ਹੋਵੇ, ਪੂਰਾ ਤਸੱਲੀ ਨਾ ਹੋਵੇ, ਉਹ ਜਾਂਦੇ ਨਹੀਂ ਰਿਲੀਜ਼ ਵਾਲੇ ਪਾਸੇ।
ਜੀ ਹੂੰ
ਸਾਨੂੰ ਵੀ ਲੱਗਿਆ ਫਿਲਮ ਬੈਟਰ ਬਣ ਰਹੀ ਹੈ, ਚਲੋ ਯਾਰ ਹੁਣ ਲੇਟ ਤਾਂ ਹੋ ਹੀ ਗਏ, ਤਾਂ ਕੋਈ ਨਹੀਂ, ਇਸ ਤੇ ਹੋਰ ਮਿਹਨਤ ਕਰਦੇ ਹਾਂ।
ਜੀ ਨਵੀਂ ਬੋਤਲ 'ਚ ਪੁਰਾਣੀ ਸ਼ਰਾਬ ਹੈ।
ਹਾਂ, ਬਾਕੀ ਨਹੀਂ ਇਹਦੇ ਵਿੱਚ ਕੁਝ ਇਹੋ ਜਿਹਾ ਨਹੀਂ ਹੈਗਾ ਕਿ ਅਸੀਂ ਕੋਈ ਟਾਈਮਿੰਗ ਲਈ ਹੈ। ਨੋ, ਮੈਂ ਤਾਂ ਡਰਾਮੇ ਵੀ ਇਹੋ ਜਿਹੇ ਲਿਖੇ ਨੇ, ਇਹ ਸੋਚ ਕੇ ਲਿਖਦਾ ਕਿ ਉਹ ਸੌ ਸਾਲ ਜਿੰਦਾ ਰਹਿਣ, ਦੋ ਸੌ ਸਾਲ ਜਿੰਦਾ ਰਹਿਣ।
ਜੀ
ਇਹ ਫਿਲਮ ਇਹ ਨਹੀਂ ਹੈ ਕਿ ਟ੍ਰੈਂਡ ਦੀ ਫਿਲਮ ਹੈ ਵੀ ਕੱਲ੍ਹ ਆਈ ਤੇ ਅੱਜ ਖਤਮ ਹੋ ਜਾਊਗੀ।
ਹੂੰ
ਇਹਨੂੰ ਦਸ ਸਾਲ ਬਾਅਦ ਵੀ ਤੁਸੀਂ ਦੇਖੋਗੇ, ਮੇਰੀ ਸਟੂਪਿਡ ਸੈਵਨ ਤੁਸੀਂ ਜਾ ਕੇ ਅੱਜ ਵੀ ਦੇਖ ਲਓ, ਤੁਹਾਨੂੰ ਨਵੀਂ ਫਿਲਮ ਲੱਗੂਗੀ।
ਜੀ ਬਿਲਕੁਲ। ਹੂੰ
ਇਹ ਵੀ ਉਹੋ ਜਿਹੀ ਫਿਲਮ ਹੈ।
ਬਲਕਿ ਇਹਦੇ ਬਾਰੇ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਇਹ ਅੱਜ ਜ਼ਿਆਦਾ ਰੈਲੇਵੈਂਟ ਹੋ ਗਈ।
ਅੱਛਾ।
ਜੇ ਉਹ ਉਸ ਵੇਲੇ ਦੋ ਹਜ਼ਾਰ ਵੀਹ ਜਾਂ ਇੱਕੀ ਵਿੱਚ ਆਉਂਦੀ, ਉਹਦੇ ਨਾਲੋਂ ਕਿਤੇ ਵੱਧ ਅੱਜ ਰੈਲੇਵੈਂਟ ਹੈ।
ਹੂੰ
ਅੱਜ ਜੋ ਮਾਹੌਲ ਬਣਿਆ ਹੋਇਆ, ਜਿਹੋ ਜਿਹਾ ਟ੍ਰੈਂਡ ਚੱਲ ਰਿਹਾ ਵਾ, ਐਂਟੀ ਮਾਈਨੋਰਿਟੀਜ਼, ਐਂਟੀ ਸਿੱਖ, ਜਿਹੜੀ ਕੋਈ ਹੱਕ ਦੀ ਗੱਲ ਕਰਦਾ ਉਹਨੂੰ ਖਾਲਿਸਤਾਨੀ ਕਹਿ ਦਿੱਤਾ ਜਾਂਦਾ, ਉਸ ਸੰਦਰਭ ਦੇ ਵਿੱਚ, ਉਸ ਬੈਕਗਰਾਉਂਡ ਤੇ ਇਸ ਫਿਲਮ ਦਾ ਆਉਣਾ, ਕੱਲ੍ਹ ਤੁਸੀਂ ਦੇਖੋਗੇ ਅਸੀਂ ਟੀਜ਼ਰ ਲਾਂਚ ਲਾਂਚ ਕਰ ਰਹੇ ਹਾਂ, ਟ੍ਰੇਲਰ ਆਊਗਾ, ਤੁਹਾਨੂੰ ਆਪ ਹੀ ਪਤਾ ਲੱਗੂਗਾ ਕਿ ਇਹ ਤਾਂ ਫਿਲਮ ਯਾਰ ਤਾਜ਼ਾ ਤਾਜ਼ਾ, ਇਹ ਤਾਂ ਹੁਣੇ ਹੀ ਮੁੱਦਾ ਸੀਗਾ ਤੇ ਆਹ ਚੱਕ ਕੇ ਕਿੱਦਾਂ ਬਣਾਤੀ।
ਹੂੰ ਜੀ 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 ਹੂੰ ਹੂੰ ਹੂੰ
ਸੋ ਇਹ ਇਹਨਾਂ ਦਾ ਸੀਗਾ ਇੱਕ ਤਰੀਕੇ ਦਾ ਵਿਜ਼ਨ ਕਿ ਉਹ ਮਤਲਬ ਲੱਗਦੀ ਨਹੀਂ ਕਿਸੇ ਵੀ ਪਾਸਿਓਂ ਵੀ ਇਹ
ਹੂੰ
ਹੂੰ
ਇੱਕਦਮ ਚਾਹੁੰਦਾ ਚਾਹੁੰਦਾ ਸਬਜੈਕਟ ਹੈ।
ਹੂੰ ਜੀ। ਚਲੋ, ਅਸੀਂ ਗੱਲਾਂ ਬਾਤਾਂ ਕੀਤੀਆਂ ਜੀ, ਤੇ ਸਾਡੀ ਵੀ ਗੁਜ਼ਾਰਿਸ਼ ਹੈ ਕਿ ਇਹ ਜਿਹੜੀ ਜਨਵਰੀ ਮਹੀਨੇ ਦੇ ਵਿੱਚ O T T platform ਹੈ ਕੇਬਲ ਵਨ, ਉੱਥੇ ਰਿਲੀਜ਼ ਹੋਣੀ ਹੈ। ਦਸ ਭਾਸ਼ਾਵਾਂ 'ਚ ਹੁਣ ਤੱਕ ਤਿਆਰ ਹੋ ਚੁੱਕੀ ਹੈ ਤੇ ਸਾਨੂੰ ਉਮੀਦ ਹੈ ਕਿ ਇਸ ਫਿਲਮ ਦੇ ਬਾਬਤ ਜਿੰਨੀਆਂ ਕੁ ਅਸੀਂ ਗੱਲਾਂ ਬਾਤਾਂ ਕਰ ਸਕੇ ਹਾਂ, ਇੰਟਰਸਟਿੰਗ ਹੈ, ਸਬਜੈਕਟ ਬਹੁਤ ਸੋਹਣਾ ਹੈ ਤੇ ਅੱਗੇ ਜਾ ਕੇ ਜਦੋਂ ਫਿਲਮ ਲੋਕਾਂ ਤੱਕ ਪੁੱਜਣੀ ਹੈ ਤੇ ਉਹ ਦੇਖ ਕੇ ਪਤਾ ਲੱਗੇਗਾ ਲੋਕ ਕਿੰਨਾ ਕੁ ਹੁੰਗਾਰਾ ਦਿੰਦੇ ਨੇ। ਫਿਲਹਾਲ ਇਸ ਪਿਆਰੀ ਜਿਹੀ ਮੁਲਾਕਾਤ 'ਚ ਇੰਨਾ ਹੀ, ਤੁਸੀਂ ਬਣੇ ਰਹੋ A B C Punjab ਦੇ ਨਾਲ।